ਸਤਿ ਸ਼੍ਰੀ ਅਕਾਲ ਜੀ, ਆਪ ਸਭ ਜੀ ਦਾ ਸਵਾਗਤ ਹੈ ਤੁਹਾਡੇ ਚੈਨਲ Positive Vibes Punjab ਦੇ ਉੱਤੇ। ਅੱਜ ਗੱਲਬਾਤ ਕਰਾਂਗੇ ਜੀ ਇੱਕ ਸਪੈਸ਼ਲ ਵੀਡੀਓ ਦੇ ਰਿਲੇਟਡ, ਜਿਹਦੇ ਵਿੱਚ ਕਵਰ ਕਰਾਂਗੇ ਇੱਕ ਅਜਿਹਾ ਟੌਪਿਕ ਜਿਹੜਾ ਆਪਾਂ ਅੱਜ ਤੋਂ ਪਹਿਲਾਂ ਇੰਨੀ ਡਿਟੇਲ 'ਚ ਨਹੀਂ ਪੜ੍ਹਿਆ। ਤੇ ਸਭ ਤੋਂ ਪਹਿਲਾਂ ਮੈਂ ਧੰਨਵਾਦ ਕਰਦਾ ਹਾਂ ਸਾਰੇ ਬੱਚਿਆਂ ਦਾ ਕਿ ਘੱਟੋ ਘੱਟ ਜਿਹੜੇ ਤਿੰਨ ਸਬਜੈਕਟ ਹੈਗੇ ਆ, ਚਾਹੇ ਉਹ ਕੰਪਿਊਟਰ ਤੇ ਚਾਹੇ ਉਹ ਪੰਜਾਬ G K ਤੇ ਜਾਂ ਪੰਜਾਬੀ ਗ੍ਰਾਮਰ, ਨਾਲ ਇਹਦੇ ਪੇਪਰ ਏ ਵੀ ਆਪਾਂ ਐਡ ਕਰ ਸਕਦੇ ਹਾਂ। ਪੇਪਰ ਏ ਵੀ ਪੰਜਾਬ G K ਤੇ ਪੰਜਾਬੀ ਗ੍ਰਾਮਰ ਦਾ ਹੀ ਹਿੱਸਾ ਹੈਗਾ। ਤਾਂ ਕਹਿਣ ਦਾ ਮਤਲਬ ਇਹਨਾਂ ਚਾਰ ਸਬਜੈਕਟ ਦੇ ਉੱਪਰ ਬੱਚਾ ਆਪਣੇ ਤੇ ਬਹੁਤ ਵਿਸ਼ਵਾਸ ਕਰਦਾ ਹੈ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ, ਤੇ ਆਪਾਂ ਮਿਹਨਤ ਵੀ ਬਹੁਤ ਕੀਤੀ ਹੈ ਤੇ ਆਪਣੇ ਕਿਰਾਇਆਂ ਦੇ ਵਿੱਚੋਂ ਕਾਫੀ ਕੁਝ ਦੇਖਣ ਨੂੰ ਮਿਲਦਾ ਬੱਚਿਆਂ ਨੂੰ ਐਗਜ਼ਾਮ ਦੇ ਵਿੱਚ। ਪਰ ਨਾਲ ਜਦੋਂ ਬੱਚੇ ਸ਼ਿਕਵਾ ਵੀ ਕਰਦੇ ਆ ਜਿਵੇਂ ਭੈਣ ਭਰਾਵਾਂ ਵਾਂਗੂ, ਤਾਂ ਚੰਗਾ ਵੀ ਲੱਗਦਾ। ਮੈਂ ਇੱਕ ਅਜਿਹਾ ਟੌਪਿਕ ਸੀਗਾ ਜਿਹੜਾ ਮੈਂ ਜਾਣ ਕੇ ਸਕਿੱਪ ਕਰਤਾ ਸੀਗਾ, ਜਦੋਂ ਮੈਂ YouTube ਤੇ ਵੀ ਪੜ੍ਹਾਇਆ ਜਾਂ ਫਿਰ ਮੈਂ ਪੇਡ 'ਚ ਵੀ ਪੜ੍ਹਾਇਆ, ਤਾਂ ਮੈਂ ਉਹ ਟੌਪਿਕ ਸਕਿੱਪ ਕਰਤਾ ਸੀਗਾ। ਉਹਨੂੰ ਸਕਿੱਪ ਕਰਨ ਦਾ ਕਾਰਨ ਸੀਗਾ ਕਿ ਮੇਰਾ ਹਮੇਸ਼ਾ ਇੱਕ ਚੀਜ਼ ਰਹੀ ਆ ਵੀ ਆਪਾਂ ਬੱਚੇ ਨੂੰ ਪੁਆਇੰਟ ਟੂ ਪੁਆਇੰਟ ਪੜ੍ਹਾਈਏ ਤਾਂ ਜੋ ਉਹਨੂੰ ਘੱਟ ਮਿਹਨਤ ਕਰਕੇ ਵਧੀਆ ਨੰਬਰ ਲੈ ਸਕੇ ਬੱਚਾ, ਕਿਉਂਕਿ ਉਹਦੇ ਕੋਲ ਹੋਰ ਸਬਜੈਕਟ ਵੀ ਪੜ੍ਹਨੇ ਹੁੰਦੇ ਆ, ਪੰਜਾਬ G K, Punjabi grammar, math, reasoning, G K, current affair. ਤਾਂ ਬੱਚੇ ਨੂੰ ਆਪਾਂ ਉਹਨਾਂ ਕੁ ਚੀਜ਼ ਦਈਏ ਜਿਹਨੂੰ ਪੜ੍ਹ ਕੇ ਉਹਦੇ ਵਧੀਆ ਨੰਬਰ ਆ ਜਾਣਗੇ। ਪਰ ਜਿਹੜਾ ਅੱਜ ਟੌਪਿਕ ਮੈਂ ਤੁਹਾਨੂੰ ਜਿਹਦੀ ਗੱਲ ਕਰੂੰਗਾ, ਉਹ ਟੌਪਿਕ ਵਰਬਲੀ ਮੈਂ ਜ਼ਰੂਰ ਇੱਕ ਵਾਰੀ ਮੈਰਾਥਨ ਦੇ ਵਿੱਚ ਬੋਲਿਆ ਸੀਗਾ, ਪਰ ਹਾਲ ਹੀ ਦੇ ਵਿੱਚ ਦੋ ਕੁ ਐਗਜ਼ਾਮ ਹੋਏ ਆ, ਉਹਦੇ ਵਿੱਚੋਂ ਟੌਪਿਕ ਪੁੱਛਿਆ ਗਿਆ ਰਾਜੇ। ਤਾਂ ਗੱਲ ਕਰਦੇ ਅੱਜ ਆਪਾਂ ਕਿਰਿਆ ਦੇ ਉੱਪਰ ਗੱਲ ਕਰਨੀ ਆ ਰਾਜੇ, ਸੰਚਾਲਕ ਕਿਰਿਆ ਦੀ ਆਪਾਂ ਗੱਲ ਕਰਾਂਗੇ। ਤਾਂ ਅੱਜ ਤੋਂ ਪਹਿਲਾਂ ਮੈਂ ਕਿਰਿਆ ਨੂੰ ਬਹੁਤ ਡਿਟੇਲ 'ਚ ਪੜ੍ਹਾਇਆ, YouTube ਤੇ ਦੋ ਵਾਰੀ ਪੜ੍ਹਾਇਆ, ਪੇਡ ਦੇ ਵਿੱਚ ਤਾਂ ਮੈਂ ਬਹੁਤ ਹਾਈ ਲੈਵਲ ਦਾ ਪੜ੍ਹਾਇਆ, ਪਰ ਪੇਡ 'ਚ ਵੀ ਮੈਂ ਸੰਚਾਲਕ ਕਿਰਿਆ ਨਹੀਂ ਕਰਾਈ ਸੀਗੀ, ਵਰਬਲੀ ਜ਼ਰੂਰ ਦੱਸੀ ਸੀਗੀ, ਪਰ ਸੰਚਾਲਕ ਕਿਰਿਆ ਨੂੰ ਆਪਾਂ ਡਿਟੇਲ 'ਚ ਪੜ੍ਹਨਾ ਹੈ, ਕਿਉਂਕਿ ਜੇ ਐਗਜ਼ਾਮੀਨਰ ਲੈਵਲ ਵਧਾ ਰਿਹਾ ਰਾਜੇ, ਫਿਰ ਆਪਾਂ ਵੀ ਲੈਵਲ ਵਧਾਉਣਾ ਪਊਗਾ। ਸੰਚਾਲਕ ਕਿਰਿਆ ਕਈ ਬੱਚੇ ਡਾਇਰੈਕਟ ਪੜ੍ਹ ਲੈਂਦੇ ਆ, ਚਾਰ ਤਰ੍ਹਾਂ ਦੀ ਹੁੰਦੀ ਹੈ ਸੰਚਾਲਕ ਕਿਰਿਆ, ਇਹ ਹੁੰਦੀ ਹੈ, ਉਹ ਹੁੰਦੀ ਹੈ, ਪਰ ਸੰਚਾਲਕ ਕਿਰਿਆ ਪੜ੍ਹਨ ਤੋਂ ਪਹਿਲਾਂ ਆਪਾਂ ਨੂੰ ਦੋ ਟੌਪਿਕ ਕਵਰ ਕਰਨੇ ਬਹੁਤ ਜ਼ਰੂਰੀ ਹੈ ਜੇ ਤੁਸੀਂ ਸੰਚਾਲਕ ਕਿਰਿਆ ਨੂੰ ਬਹੁਤ ਧਿਆਨ ਨਾਲ ਪੜ੍ਹਨਾ ਹੈ, ਕਿਉਂਕਿ ਆਉਣ ਵਾਲੇ ਟਾਈਮ 'ਚ ਇਹ ਹੋ ਸਕਦਾ ਹੈ ਵੀ ਤੁਹਾਨੂੰ ਇੱਕ ਵਾਕ ਦੇ ਦੇਵੇ, ਇਹ 'ਚ ਪੁੱਛ ਲਵੇ ਵੀ ਇਹਨਾਂ ਵਿੱਚੋਂ ਸੰਚਾਲਕ ਕਿਰਿਆ ਦੀ ਕਿਹੜੀ ਕਿਸਮ ਹੈਗੀ ਹੈ, ਤਾਂ ਫਿਰ ਪੰਗਾ ਪੈ ਜਾਊਗਾ। ਤਾਂ ਇਸ ਕਰਕੇ ਹੁਣ ਆਪਾਂ ਇਹਨੂੰ ਹਾਈ ਲੈਵਲ ਤੇ ਹੀ ਪੜਾਂਗੇ। ਤਾਂ ਅੱਜ ਆਪਾਂ ਗੱਲ ਕਰਦੇ ਹਾਂ ਰਾਜੇ, ਸੰਚਾਲਕ ਕਿਰਿਆ ਕਰਨ ਤੋਂ ਪਹਿਲਾਂ ਮੈਂ ਥੋੜ੍ਹਾ ਜਿਹਾ ਤੁਹਾਨੂੰ ਰਿਵਿਊ ਕਰਵਾ ਦਿੰਦਾ। ਜਿਹੜੇ ਬੱਚਿਆਂ ਨੇ ਨਹੀਂ ਪੜ੍ਹਿਆ, ਪੇਡ ਵਾਲੇ ਬੱਚਿਆਂ ਨੇ ਪੇਡ ਵਿੱਚ ਪੜ੍ਹ ਲੈਣਾ, ਜਿਹੜੇ ਫ੍ਰੀ ਪੜ੍ਹ ਰਹੇ ਆ ਬੱਚੇ ਉਹਨਾਂ ਨੇ ਆਪਣੀਆਂ ਮੈਰਾਥਨ ਕਹਿ ਰਿਹਾ, ਆਪਣੀ ਇੱਕ ਪਲੇਲਿਸਟ ਬਣੀ ਪਈ ਆ ਪੰਜਾਬੀ ਗ੍ਰਾਮਰ ਦੀ, ਉਹਦੇ ਵਿੱਚੋਂ ਪੜ੍ਹ ਲੈਣਾ। ਤੇ ਰਾਤ ਨੂੰ ਜਿਹੜੀ ਅੱਠ ਵਜੇ ਲਾਈਵ ਕਲਾਸ ਲੱਗਦੀ ਹੈ, ਉਹਦੇ ਵਿੱਚ ਮੈਂ ਲਾਈਵ ਵੀ ਕਿਰਿਆ ਵਾਲਾ ਕਰਵਾਇਆ ਹੋਇਆ, ਉੱਥੇ ਥੋੜ੍ਹਾ ਜਿਹਾ ਡਿਟੇਲ 'ਚ ਕਰਵਾਇਆ ਸੀਗਾ, ਉੱਥੇ ਜਾ ਕੇ ਪੜ੍ਹ ਲਿਓ। ਕਿਰਿਆ ਨੂੰ ਮੈਂ ਬਹੁਤ ਡਿਟੇਲ 'ਚ ਕਰਵਾਇਆ ਰਾਜੇ। ਕਿਰਿਆ ਦੇ ਵਿੱਚ ਕੀ ਹੈ ਜੀ? ਕਿਰਿਆ ਦੇ ਵਿੱਚ ਮੈਂ ਇਹਨੂੰ ਬਹੁਤ ਡਿਟੇਲ ਦੇ ਵਿੱਚ ਕਰਵਾਇਆ ਸੀ ਵੀ ਕਿਰਿਆ ਹੁੰਦੀ ਕੀ ਹੈ, ਪਹਿਲਾਂ ਕਿਰਿਆ ਬਾਰੇ ਦੱਸਿਆ ਸੀ ਸਾਰਾ ਕੁਝ, ਉਸ ਤੋਂ ਬਾਅਦ ਕਿਰਿਆ ਦੀਆਂ ਵਿਸ਼ੇਸ਼ਤਾਵਾਂ ਕਰਵਾਈਆਂ, ਫਿਰ ਕਰਤਾ ਕੀ ਹੁੰਦਾ ਹੈ, ਕਰਮ ਕੀ ਹੁੰਦਾ ਹੈ, ਕਰਨ ਕੀ ਹੁੰਦਾ ਹੈ, ਇਹ ਸਾਰਾ ਕਰਵਾਇਆ ਹੋਇਆ, ਇਹ ਮੈਂ ਤਾਂ ਹੀ ਫਾਸਟ ਫਾਸਟ ਦੱਸ ਰਿਹਾ। ਫਿਰ ਉਸ ਤੋਂ ਬਾਅਦ ਮੈਂ ਕਿਰਿਆ ਦੀ ਚਾਰ ਪ੍ਰਕਾਰ ਦੀ ਵੰਡ ਕਰਵਾਈ ਹੈ। ਪਹਿਲੀ ਪ੍ਰਕਾਰ ਦੀ ਵੰਡ ਵਿੱਚ ਮੈਂ ਕਰਮਕ ਕਿਰਿਆ, ਸਕਰਮਕ ਕਿਰਿਆ ਤੇ ਦੁਕਰਮਕ ਕਿਰਿਆ ਕਰਵਾਈ। ਫਿਰ ਮੈਂ ਦੂਜੀ ਪ੍ਰਕਾਰ ਦੀ ਵੰਡ ਦੇ ਵਿੱਚ ਸਧਾਰਨ ਕਿਰਿਆ, ਪ੍ਰੇਰਨਾਰਥਕ ਤੇ ਦੋਹਰੀ ਪ੍ਰੇਰਨਾਰਥਕ, ਇੱਥੋਂ ਵੀ ਕੁਐਸਚਨ ਬਹੁਤ ਵਾਰੀ ਆਉਂਦੇ ਆ ਪੇਪਰ ਦੇ ਵਿੱਚ, ਇੱਥੋਂ ਵੀ ਮੈਂ ਡਿਟੇਲ 'ਚ ਕਰਵਾਇਆ ਸੀ ਤੇ ਇਹ ਬੱਚੇ ਈਜ਼ੀਲੀ ਕਵਰ ਕਰ ਲੈਂਦੇ ਆ। ਇਸ ਤੋਂ ਬਾਅਦ ਤੀਜੀ ਪ੍ਰਕਾਰ ਦੀ ਵੰਡ ਅਕੈਰੀ ਕਿਰਿਆ ਤੇ ਸੰਯੁਕਤ ਕਿਰਿਆ, ਤੇ ਚੌਥੀ ਪ੍ਰਕਾਰ ਦੀ ਵੰਡ ਜਿਹਦੇ ਵਿੱਚ ਆਪਾਂ ਮੂਲ ਕਿਰਿਆ, ਸਹਾਇਕ ਕਿਰਿਆ ਤੇ ਸਸਰੰਗੀ ਕਿਰਿਆ ਕਵਰ ਕੀਤੀ ਸੀਗੀ ਰਾਜੇ। ਤਾਂ ਇਹ ਸਾਰਾ ਕੁਝ ਮੈਂ ਪੂਰਾ ਡਿਟੇਲ 'ਚ ਪੜ੍ਹਾਇਆ ਹੋਇਆ, ਤੁਸੀਂ ਆ ਕੇ ਪੜ੍ਹ ਲਿਓ, ਕਿਉਂਕਿ ਇਹਨੂੰ ਪੜ੍ਹਨ ਤੋਂ ਬਾਅਦ ਹੀ ਅੱਜ ਵਾਲਾ ਟੌਪਿਕ ਪੜ੍ਹਨ ਦਾ ਫਾਇਦਾ ਹੈਗਾ। ਜੇ ਡਾਇਰੈਕਟ ਪੜ੍ਹੋਗੇ ਤਾਂ ਉਨੀ ਤੁਹਾਨੂੰ ਬੈਨੀਫਿਟ ਨਹੀਂ ਰਹਿਣੀ ਅੱਜ ਦੀ ਕਲਾਸ ਜਿੰਨੀ ਰਹਿਣੀ ਚਾਹੀਦੀ ਹੈ। ਤਾਂ ਇਹ ਸਾਰਾ ਕੁਝ ਤੁਸੀਂ ਪੜ੍ਹ ਲੈਣਾ, ਠੀਕ ਹੈ ਜੀ। ਤਾਂ ਆਪਾਂ ਹੁਣ ਗੱਲ ਕਰਦੇ ਹਾਂ ਜੀ, ਆਪਾਂ ਇਹ ਸਾਰਾ ਕੁਝ ਪੜ੍ਹਨ ਤੋਂ ਬਾਅਦ ਅੱਜ ਆਪਾਂ ਗੱਲ ਕਰਾਂਗੇ ਜਿਹੜਾ ਅੱਜ ਦਾ ਟੌਪਿਕ ਹੈਗਾ ਆਪਣਾ। ਆਹ ਕੁਐਸਚਨ ਵੀ ਮੈਂ ਉਸ ਟਾਈਮ ਕਰਵਾਏ ਸੀਗੇ। ਤਾਂ ਅੱਜ ਆਪਾਂ ਪੜ੍ਹਨਾ ਜੀ ਵਾਕੰਸ਼। ਵਾਕੰਸ਼ ਦੇ ਦੇਖੋ, ਵਾਕੰਸ਼ ਨੂੰ ਪੜ੍ਹਨ ਤੋਂ ਪਹਿਲਾਂ ਆਪਾਂ ਇੱਕ ਦੋ ਗੱਲਾਂ ਸਮਝਣੀਆਂ ਨੇ ਰਾਜੇ, ਜਿਹੜੀਆਂ ਆਪਾਂ ਹੁਣ ਤੱਕ ਪੜ੍ਹਦੇ ਆਏ ਹਾਂ। ਮੈਂ ਇਹਦੇ ਵਿੱਚ ਵੀ ਕਰਵਾਈਆਂ ਸੀਗੀਆਂ ਮੈਰਾਥਨ ਦੇ ਵਿੱਚ ਵੀ, ਭਾਸ਼ਾ ਦੀ ਛੋਟੀ ਇਕਾਈ, ਵੱਡੀ ਇਕਾਈ, ਇਹ ਤੇ ਇੱਕ ਸਪੈਸ਼ਲ ਵੀ ਆਪਾਂ ਵੀਡੀਓ ਬਣਾ ਦਾਂਗੇ। ਪਰ ਫਿਲਹਾਲ ਦੀ ਘੜੀ ਆਪਾਂ ਸਾਰਿਆਂ ਨੂੰ ਪਤਾ ਆਪਾਂ ਕੀ ਪੜ੍ਹਿਆ ਹੋਇਆ ਹੁਣ ਤੱਕ। ਆਪਾਂ ਇਹੀ ਪੜ੍ਹਦੇ ਆਏ ਹਾਂ ਵੀ ਵਾਕ ਸਭ ਤੋਂ ਵੱਡੀ ਇਕਾਈ ਹੈ, ਛੋਟੀ ਇਕਾਈ ਜਿਹੜੀ ਸਾਰਥਕ ਹੁੰਦੀ ਹੈ ਉਹ ਸ਼ਬਦ ਹੁੰਦਾ ਹੈ ਤੇ ਪਭਾਂਸ਼ ਵੀ ਹੋ ਸਕਦੀ ਹੈ। ਪਰ ਅੱਜ ਆਪਾਂ ਗੱਲ ਕਰਾਂਗੇ ਜੀ ਵਾਕੰਸ਼ ਦੀ। ਜਿਹੜਾ ਵਾਕੰਸ਼ ਹੈਗਾ ਬੇਟੇ, ਜਿਵੇਂ ਇੱਕ ਕੁਐਸਚਨ ਆਇਆ ਸੀ ਪਟਵਾਰੀ ਵਿੱਚ ਜਾਂ ਐਕਸਾਈਜ਼ ਦੇ ਵਿੱਚ ਆਇਆ ਸੀਗਾ ਵੀ ਜਿਹੜੇ ਆਧੁਨਿਕ ਵਿਗਿਆਨੀ ਹੈਗੇ ਆ ਤਾਂ ਉਹ ਕਿਹਨੂੰ ਛੋਟੀ ਇਕਾਈ ਮੰਨਦੇ, ਉੱਥੇ ਆਨਸਰ ਭਵਾਂਸ਼ ਲਾਤਾ ਸੀਗਾ। ਤੇ ਆਧੁਨਿਕ ਦਾ ਮਤਲਬ ਹੁੰਦਾ ਰਾਜੇ ਟਾਈਮ ਟੂ ਟਾਈਮ ਖੋਜਾਂ ਹੁੰਦੀਆਂ ਰਹਿੰਦੀਆਂ ਨੇ, ਰਿਸਰਚ ਹੁੰਦੀ ਰਹਿੰਦੀ ਹੈ ਤੇ ਰਿਸਰਚ ਦੇ ਆਧਾਰ ਤੇ ਕਈ ਚੀਜ਼ਾਂ ਚੇਂਜ ਹੁੰਦੀਆਂ ਰਹਿੰਦੀਆਂ। ਤਾਂ ਇਸੇ ਚੇਂਜ ਦੇ ਵਿੱਚੋਂ, ਇਸੇ ਰਿਸਰਚ ਦੇ ਵਿੱਚੋਂ ਇੱਕ ਚੀਜ਼ ਨਿਕਲ ਕੇ ਆਈ ਹੈ ਵਾਕ ਅੰਸ਼, ਜਿਹਨੂੰ ਵਾਕਾਂਸ਼ ਵੀ ਕਹਿ ਦਿੰਦੇ ਆ। ਇੱਕ ਭਵਾਂਸ਼ ਹੁੰਦਾ, ਭਵਾਂਸ਼ ਵੱਖਰੀ ਚੀਜ਼ ਹੈ, ਉਹਦੇ ਉਹਨੂੰ ਦਿਮਾਗ ਚੋਂ ਕੱਢ ਦਿਓ। ਅੱਜ ਅੱਜ ਆਪਾਂ ਵਾਕੰਸ਼ ਦੀ ਗੱਲ ਕਰਦੇ ਹਾਂ। ਤਾਂ ਲਿਖਿਆ ਹੋਇਆ ਦੇਖੋ ਤੁਹਾਡੇ ਸਾਹਮਣੇ, ਪਹਿਲਾਂ ਕੀ ਲਿਖਿਆ ਉਹਨੇ, ਕਹਿੰਦਾ ਵਾਕੰਸ਼ ਇੱਕ ਆਧੁਨਿਕ ਵਿਆਕਰਨ ਪਰੰਪਰਾ ਦੀ ਦੇਣ ਹੈਗੀ ਹੈ। ਹੁਣ ਵਾਕੰਸ਼ ਦੋ ਸ਼ਬਦਾਂ ਤੋਂ ਮਿਲ ਕੇ ਬਣਿਆ ਵਾਕ ਅੰਸ਼, ਯਾਨੀ ਕਿ ਵਾਕ ਦਾ ਹਿੱਸਾ। ਵਾਕ ਦਾ ਅੰਸ਼ ਦਾ ਮਤਲਬ ਕੀ ਹੁੰਦਾ ਹੈ ਕਿ ਉਹਦਾ ਹੀ ਪਾਰਟ ਹੈਗਾ, ਠੀਕ ਹੈ ਜੀ। ਇਹ ਵਾਕ ਅੰਸ਼ ਦਾ ਮੀਨਿੰਗ ਸਮਝ ਆ ਗਿਆ ਹੋਊਗਾ ਤੁਹਾਨੂੰ। ਤਾਂ ਜਿਹਨੂੰ ਤੁਸੀਂ ਅੰਗਰੇਜ਼ੀ ਦੇ ਵਿੱਚ ਕੀ ਕਹਿ ਦਿੰਦੇ ਆ, ਫਰੇਜ਼ ਕਹਿ ਦਿੰਦੇ ਹੋ, ਠੀਕ ਹੈ। ਸ਼ਾਇਦ ਤੁਹਾਨੂੰ ਅੰਗਰੇਜ਼ੀ 'ਚ ਜ਼ਿਆਦਾ ਵਧੀਆ ਸਮਝ ਆਉਂਦਾ, ਕਿਉਂਕਿ ਕਈ ਬੱਚੇ C B S E board ਦੇ ਹੁੰਦੇ, ਉਹਨਾਂ ਨੇ ਪੰਜਾਬੀ ਇੰਨੀ ਠੇਠ ਨਹੀਂ ਪੜ੍ਹੀ ਹੁੰਦੀ। ਤਾਂ ਫਰੇਜ਼ ਨੂੰ ਹੀ ਕੀ ਕਹਿ ਦਿੰਦੇ ਆ ਰਾਜੇ, ਵਾਕੰਸ਼ ਕਹਿ ਦਿੰਦੇ ਆ। ਜਿਹੜਾ ਵਾਕੰਸ਼ ਹੈਗਾ ਰਾਜੇ ਉਹ ਕੀ ਹੈ ਜੀ, ਇੱਕ ਸ਼ਬਦ ਦਾ ਵੀ ਹੋ ਸਕਦਾ ਹੈ ਤੇ ਉਹ ਸ਼ਬਦਾਂ ਦਾ ਸਮੂਹ ਵੀ ਹੋ ਸਕਦਾ, ਜਿਹਨੂੰ ਆਪਾਂ ਬਹੁ ਬਹੁ ਸ਼ਬਦ ਵੀ ਕਹਿ ਦਿੰਦੇ ਆ। ਤਾਂ ਉਹ ਇੱਕ ਸ਼ਬਦ ਜਾਂ ਫਿਰ ਸ਼ਬਦਾਂ ਦਾ ਸਮੂਹ ਹੋ ਸਕਦਾ ਹੈ। ਤਾਂ ਵਾਕੰਸ਼ ਸਮਝ ਆ ਗਿਆ। ਵਾਕੰਸ਼ ਹੁੰਦਾ ਕੀ ਹੈ? ਵਾਕ ਦਾ ਅੰਸ਼, ਯਾਨੀ ਕਿ ਵਾਕ ਦਾ ਹਿੱਸਾ, ਜਿਹਨੂੰ ਅੰਗਰੇਜ਼ੀ ਵਿੱਚ ਆਪਾਂ ਕੀ ਕਹਿੰਦੇ ਆ, ਫਰੇਜ਼ ਕਹਿੰਦੇ ਆ। ਇਹ ਇੱਕ ਸ਼ਬਦ ਹੋ ਸਕਦਾ ਹੈ ਤੇ ਬਹੁ ਸ਼ਬਦ ਵੀ ਹੋ ਸਕਦਾ, ਜਾਂ ਕਹਿ ਦਿੰਦੇ ਆਪਾਂ ਸ਼ਬਦਾਂ ਦਾ ਸਮੂਹ ਵੀ ਹੋ ਸਕਦਾ ਹੈ। ਤਾਂ ਗੱਲ ਸਮਝ ਆ ਗਈ। ਹੁਣ ਮੈਂ ਕਿਉਂ ਪੜ੍ਹਾ ਰਿਹਾ ਇਹਨੂੰ? ਪੜ੍ਹਾਉਣ ਦਾ ਕਾਰਨ ਇਹ ਹੈ ਰਾਜੇ, ਵਾਕੰਸ਼ ਦੇ ਅੱਗੇ ਜਾ ਕੇ ਆਪਾਂ ਦੋ ਟਾਈਪ ਪੜ੍ਹਨੀਆਂ ਨੇ, ਨਾਂਵ ਵਾਕੰਸ਼ ਤੇ ਕਿਰਿਆ ਵਾਕੰਸ਼। ਜਦੋਂ ਤੁਹਾਨੂੰ ਕਿਰਿਆ ਵਾਕੰਸ਼ ਸਮਝ ਆ ਗਿਆ ਤਾਂ ਤੁਹਾਨੂੰ ਕਦੇ ਵੀ ਜ਼ਿੰਦਗੀ ਦੇ ਵਿੱਚ ਨਾ ਤਾਂ ਸਸਰੰਗੀ ਕਿਰਿਆ, ਨਾ ਸਹਾਇਕ ਕਿਰਿਆ, ਨਾ ਤੁਹਾਨੂੰ ਸੰਚਾਲਕ ਕਿਰਿਆ ਦੇ ਵਿੱਚ ਕੋਈ ਵੀ ਦਿੱਕਤ ਨਹੀਂ ਆਊਗੀ। ਜੇ ਡਾਇਰੈਕਟ ਪੜ੍ਹੋਗੇ ਰੱਟੇ ਵਾਲਾ ਕੰਮ ਤਾਂ ਹੋ ਜਾਊਗਾ, ਪਰ ਵਿਆਕਰਨ ਨੂੰ ਸਮਝਣ ਵਾਸਤੇ ਥੋੜ੍ਹੀਆਂ ਚੀਜ਼ਾਂ ਡਿਟੇਲ 'ਚ ਪੜ੍ਹਨੀਆਂ ਪੈਂਦੀਆਂ ਨੇ, ਤਾਂ ਡਿਟੇਲ 'ਚ ਪੜ੍ਹਨੀਆਂ ਪੈਣਗੀਆਂ। ਹੁਣ ਆਪਾਂ ਗੱਲ ਕਰਦੇ ਹਾਂ ਜੀ, ਦੇਖੋ ਵਿਆਕਰਨ ਜਿਹੜੀ ਹੈਗੀ ਆ, ਵਿਆਕਰਨ ਦੇ ਵਿੱਚ ਜਿਹੜਾ ਵਾਕ ਹੁੰਦਾ ਬੇਟੇ, ਵਾਕ ਸਭ ਤੋਂ ਵੱਡੀ ਇਕਾਈ ਮੰਨਿਆ ਗਿਆ, ਸਭ ਤੋਂ ਟੌਪ ਕਲਾਸ ਦੇ ਵਿੱਚ ਵਾਕ ਹੁੰਦਾ। ਜੇ ਆਪਾਂ ਗੱਲ ਕਰੀਏ ਸ਼ਬਦ ਦੀ ਤੇ ਭਾਵਾਂਸ਼ ਦੀ, ਇਹ ਛੋਟੀਆਂ ਇਕਾਈਆਂ ਨੇ। ਹੁਣ ਆਪਾਂ ਇਹ ਕਹਿ ਸਕਦੇ ਹਾਂ ਰਾਜੇ ਵੀ ਇੱਥੇ ਸ਼ਬਦ ਪਿਆ, ਇੱਥੇ ਸ਼ਬਦ ਪਿਆ ਤੇ ਇੱਥੇ ਕੀ ਪਿਆ ਜੀ? ਵਾਕ ਪਿਆ। ਇਹਨਾਂ ਦੋਵਾਂ ਦੇ ਵਿਚਕਾਰ ਜਿਹੜਾ ਲਾਈ ਕਰ ਰਿਹਾ ਰਾਜੇ, ਉਹਨੂੰ ਆਪਾਂ ਕੀ ਕਹਿ ਦਾਂਗੇ ਜੀ? ਵਾਕੰਸ਼ ਕਹਿ ਦਾਂਗੇ। ਤਾਂ ਕੀ ਕਹਿ ਸਕਦੇ ਆਪਾਂ ਵੀ ਸ਼ਬਦ ਤੋਂ ਵੱਡੀ ਤੇ ਵਾਕ ਤੋਂ ਛੋਟੀ ਜਿਹੜੀ ਇਕਾਈ ਹੋਊਗੀ ਰਾਜੇ, ਉਹਨੂੰ ਆਪਾਂ ਕੀ ਕਵਾਂਗੇ ਜੀ? ਵਾਕੰਸ਼ ਕਵਾਂਗੇ। ਗੱਲ ਸਮਝ ਆ ਗਈ ਹੈ? ਇਹ ਸ਼ਬਦ ਤੇ ਵਾਕ ਦੇ ਦਰਮਿਆਨ ਕੰਮ ਕਰਦਾ ਹੈ। ਹੁਣ ਕਈ ਜਵਾਕਾਂ ਦੇ ਦਿਮਾਗ 'ਚ ਇਹ ਵੱਜਣੀ ਆ, ਸਰ ਫਿਰ ਸ਼ਬਦ ਤੇ ਇਹਦੇ ਦੋਵਾਂ ਦੇ ਵਿੱਚ ਫਰਕ ਕੀ ਹੈਗਾ? ਕੋਈ ਗੱਲ ਨਹੀਂ, ਫਰਕ ਵੀ ਦੱਸ ਦਾਂਗੇ। ਫਿਲਹਾਲ ਦੀ ਘੜੀ ਦੋ ਤਿੰਨ ਗੱਲਾਂ ਸਮਝਣੀਆਂ ਨੇ। ਵਾਕੰਸ਼ ਹੁੰਦਾ ਕੀ ਹੈ? ਵਾਕ ਦਾ ਹਿੱਸਾ, ਜਿਹਨੂੰ ਫਰੇਜ਼ ਕਹਿੰਦੇ ਆ। ਇਹ ਇੱਕ ਸ਼ਬਦ ਹੋ ਸਕਦਾ, ਬਹੁ ਸ਼ਬਦ ਵੀ ਹੋ ਸਕਦਾ, ਤੇ ਇਹ ਇੱਕ ਵਿਆਕਰਨਿਕ ਇਕਾਈ ਆ ਆਧੁਨਿਕ ਵਿਆਕਰਨ ਦੇ ਅਕੋਰਡਿੰਗ, ਠੀਕ ਹੈ। ਜਿਹੜੇ ਆਧੁਨਿਕ ਵਿਗਿਆਨੀ ਹੈਗੇ ਆ, ਇਹਨੂੰ ਵਿਆਕਰਨ ਦੀ ਇਕਾਈ ਮੰਨਦੇ ਆ, ਪਰ ਕੀ ਕਹਿੰਦੇ ਆ ਜੀ? ਸ਼ਬਦ ਤੋਂ ਵੱਡੀ ਤੇ ਵਾਕ ਤੋਂ ਛੋਟੀ। ਪਰ ਇਹ ਕੀ ਹੈ ਜੀ? ਇੱਕ ਇਹ ਇੱਕ ਕਾਰਜ ਕਰਨ ਵਾਲੀ ਇਕਾਈ ਹੈ। ਸਭ ਤੋਂ ਮੇਨ ਇੰਪੋਰਟੈਂਟ ਪੁਆਇੰਟ ਜਿਹੜਾ ਹੈਗਾ ਅੱਜ ਦੀ ਵੀਡੀਓ ਦਾ, ਇਹ ਕਾਰਜ ਕਰਨ ਵਾਲੀ ਇਕਾਈ ਹੈ। ਜਿਹੜਾ ਸ਼ਬਦ ਹੁੰਦਾ ਰਾਜੇ, ਉਹ ਸ਼ਾਬਦਿਕ ਇਕਾਈ ਹੁੰਦਾ, ਜਿਹਦਾ ਕੋਈ ਸ਼ਬਦ ਦਾ ਮਤਲਬ ਕੀ ਹੁੰਦਾ ਕਿ ਕੋਈ ਨਾ ਕੋਈ ਉਹਦਾ ਮੀਨਿੰਗ ਨਿਕਲੂਗਾ, ਸਾਰਥਕ ਹੋਊਗਾ ਉਹਦਾ ਮੀਨਿੰਗ। ਪਰ ਵਾਕੰਸ਼ ਕੀ ਇੱਕ ਕਾਰਜ ਕਰਨ ਵਾਲੀ ਇਕਾਈ ਹੈ। ਤਾਂ ਦੱਸਦਾ ਮੈਂ ਕਿਵੇਂ ਕਾਰਜ ਕਰਦੀ ਹੈ। ਤਾਂ ਅੱਗੇ ਚੱਲਦੇ ਹਾਂ ਜੀ। ਹੁਣ ਦੇਖੋ, ਸ਼ਬਦ ਤੇ ਵਾਕੰਸ਼ ਦੇ ਵਿੱਚ ਇਹੀ ਅੰਤਰ ਹੈ ਵੀ ਜਿਹੜਾ ਸ਼ਬਦ ਹੈਗਾ ਇੱਕ ਅਰਥਗਤ ਸ਼੍ਰੇਣੀ ਹੈ। ਅਰਥਗਤ ਦਾ ਮਤਲਬ ਹੁੰਦਾ ਹੈ ਕਿ ਉਹਦਾ ਕੋਈ ਨਾ ਕੋਈ ਭਾਵ ਨਿਕਲੂਗਾ, ਮੀਨਿੰਗ ਨਿਕਲੂਗਾ, ਠੀਕ ਹੈ ਜੀ। ਪਰ ਜਿਹੜਾ ਵਾਕੰਸ਼ ਹੁੰਦਾ ਰਾਜੇ, ਇੱਕ ਕਾਰਜੀ ਇਕਾਈ ਹੈ, ਠੀਕ ਹੈ। ਤਾਂ ਆਧੁਨਿਕ ਜਿਹੜਾ ਵਿਆਕਰਨ ਵਿਆਕਰਨ ਦੀ ਇਹ ਧਾਰਨਾ ਮੰਨੀ ਜਾਂਦੀ ਹੈ ਵੀ ਜਦੋਂ ਆਪਾਂ ਕਿਸੇ ਨਾਲ ਗੱਲਬਾਤ ਕਰਦੇ ਹਾਂ ਤਾਂ ਸਾਡੇ ਮੂੰਹ ਚੋਂ ਨਿਕਲਦੇ ਆ ਸ਼ਬਦ। ਇੱਕ ਤਾਂ ਧੁਨੀਆਂ ਹੁੰਦੀਆਂ ਨੇ, ਧੁਨੀਆਂ ਤਾਂ ਇੱਕ ਸਿੰਗਲ ਅੱਖਰ ਵੀ ਹੋ ਸਕਦਾ, ਪਰ ਇੱਥੇ ਸ਼ਬਦ ਦੀ ਗੱਲ ਹੋ ਰਹੀ ਹੈ। ਤਾਂ ਆਪਣੇ ਮੂੰਹੋਂ ਜੋ ਕੋਈ ਸ਼ਬਦ ਨਿਕਲਿਆ, ਮੈਂ ਕਹਿ ਦਵਾਂ ਘਰ, ਤਾਂ ਘਰ ਇੱਕ ਸ਼ਬਦ ਹੈ। ਤਾਂ ਘਰ ਜਿਹੜਾ ਹੈਗਾ ਰਾਜੂ ਨੂੰ ਆਪਾਂ ਕੀ ਕਹਿ ਦਾਂਗੇ? ਵਾਕੰਸ਼ ਕਹਿ ਦਾਂਗੇ, ਠੀਕ ਹੈ ਜੀ। ਤਾਂ ਹੁਣ ਆਪਾਂ ਕਹਿਤਾ ਕਿ ਜਿਹੜਾ ਵਾਕ ਪੱਧਰ ਦੇ ਉੱਪਰ ਵਿਚਰਦਾ, ਜਿਵੇਂ ਜੇ ਆਪਾਂ ਗੱਲ ਕਰੀਏ ਹਰੇਕ ਨਾਂਵ ਦੀ, ਪੜਨਾਂਵ ਦੀ, ਕਿਰਿਆ ਦੀ, ਠੀਕ ਹੈ, ਇਹ ਸਾਰੇ ਕੀ ਹੈ ਜੀ? ਸ਼ਬਦ ਵਾਕੰਸ਼ ਦੀ ਭੂਮਿਕਾ ਨਿਭਾਉਂਦੇ ਆ। ਚਾਹੇ ਕੋਈ ਵਾਕ ਦੇ ਵਿੱਚ ਨਾਂਵ ਹੈ, ਚਾਹੇ ਕੋਈ ਪੜਨਾਂਵ ਹੈ, ਚਾਹੇ ਕੋਈ ਸੰਬੰਧਕ ਹੈ, ਚਾਹੇ ਕੋਈ ਯੋਜਕ ਹੈ, ਉਹ ਸਾਰੇ ਕੀ ਹੁੰਦੇ ਆ? ਵਾਕੰਸ਼। ਕਿਉਂਕਿ ਵਾਕ ਦਾ ਹਿੱਸਾ, ਵਾਕ ਛੋਟੇ ਛੋਟੀ ਚੀਜ਼ਾਂ ਤੋਂ ਮਿਲ ਕੇ ਬਣਦਾ। ਉਹਦੇ ਵਿੱਚ ਕਿਰਿਆ ਵੀ ਹੋ ਸਕਦੀ ਹੈ, ਉਹ ਚ ਨਾਂਵ ਵੀ ਹੋ ਸਕਦਾ, ਉਹ ਚ ਪੜਨਾਂਵ ਵੀ ਹੋ ਸਕਦਾ, ਉਹ ਚ ਸੰਬੰਧਕ ਵੀ ਹੋ ਸਕਦਾ, ਯੋਜਕ ਵੀ ਹੋ ਸਕਦਾ। ਤਾਂ ਸਾਰੇ ਕੀ ਨੇ? ਉਹਦੇ ਅੰਸ਼ ਨੇ। ਤਾਂ ਸਾਰੇ ਹੀ ਵਾਕੰਸ਼ ਦੇ ਅੰਡਰ ਆਉਣਗੇ। ਪਰ ਆਪਾਂ ਕਿਹੜੇ ਪੜ੍ਹਨੇ ਨੇ? ਗੱਲ ਤਾਂ ਇੱਥੇ ਆ ਵੀ ਆਪਾਂ ਕਿਹੜੇ ਪੜ੍ਹਨੇ ਨੇ, ਉਹ ਆਪਾਂ ਗੱਲ ਕਰਦੇ ਹਾਂ। ਤਾਂ ਵਾਕੰਸ਼ ਸਮਝ ਆ ਗਿਆ ਹੋਊਗਾ I hope ਤੁਹਾਨੂੰ ਸਾਰਿਆਂ ਨੂੰ। ਹੁਣ ਆਪਾਂ ਤੁਹਾਨੂੰ ਥੋੜਾ ਜਿਹਾ ਸਮਝਾ ਦਿੰਦੇ ਹਾਂ ਵੀ ਇਹ ਇੱਕ ਸ਼ਬਦੀ ਵੀ ਕਿਵੇਂ ਹੁੰਦਾ ਤੇ ਬਹੁ ਸ਼ਬਦੀ ਕਿਵੇਂ ਹੁੰਦਾ। ਮੈਂ ਸਟਾਰਟਿੰਗ 'ਚ ਗੱਲ ਬੋਲੀ ਸੀ ਨਾ, ਸ਼ਬਦਾਂ ਦੇ ਸਮੂਹ ਨੂੰ ਇੱਕ ਸ਼ਬਦੀ ਵੀ ਹੋ ਸਕਦਾ ਤੇ ਸ਼ਬਦਾਂ ਦਾ ਸਮੂਹ ਵੀ ਹੋ ਸਕਦਾ ਵਾਕੰਸ਼। ਹੁਣ ਮੰਨ ਲਓ ਇੱਕ ਵਾਕ ਪੜ੍ਹਦੇ ਆਪਾਂ, ਬੱਚਾ ਸੁੱਤਾ ਪਿਆ ਹੈ।
ਹੁਣ ਇਹਦੇ ਵਿੱਚ ਜਿਹੜਾ ਸ਼ਬਦ ਹੈਗਾ ਜੀ ਬੱਚਾ, ਜੇ ਮੈਂ ਬੱਚੇ ਸ਼ਬਦ ਦੀ ਗੱਲ ਕਰਾਂ, ਬੱਚਾ ਕੀ ਇੱਕ ਨਾਵ ਸ਼ਬਦ ਹੈ, ਠੀਕ ਹੈ, ਨਾਵ, ਠੀਕ ਹੈ ਜੀ, ਨਾਵ, ਬੱਚਾ ਕੀ ਇੱਕ ਨਾਵ ਸ਼ਬਦ ਹੈ। ਤਾਂ ਇੱਥੇ ਆਪਾਂ ਬੱਚੇ ਨੂੰ ਕੀ ਕਵਾਂਗੇ? ਇਹਨੂੰ ਕਹਿ ਦਾਂਗੇ ਆਪਾਂ ਨਾਵ ਵਾਕੰਸ਼। ਕੀ ਕਹਿ ਦਾਂਗੇ? ਨਾਵ ਵਾਕੰਸ਼। ਜੇ ਮੈਂ ਦੂਜੇ ਹਿੱਸੇ ਦੀ ਗੱਲ ਕਰਾਂ, ਸੁੱਤਾ ਪਿਆ ਹੈ, ਇੱਕ ਪਾਰਟ ਕੀ ਹੋ ਗਿਆ? ਬੱਚਾ, ਉਹ ਨਾਵ ਸੀਗਾ, ਕੀ ਬਣ ਗਿਆ? ਨਾਵ ਵਾਕੰਸ਼ ਬਣ ਗਿਆ। ਸੁੱਤਾ ਪਿਆ ਹੈ, ਹੁਣ ਇੱਥੇ ਇਹ ਸਾਰਾ ਸੁੱਤਾ ਪਿਆ ਹੈ ਕੀ ਹੈ ਜੀ? ਕਿਰਿਆ ਹੈ। ਹੁਣ ਇਹ ਚੱਕਰ 'ਚ ਨਹੀਂ ਪੈਣਾ ਵੀ ਇਹ 'ਚ ਕਿਹੜੀ ਸਹਾਇਕ ਹੈ, ਕਿਹੜੀ ਮੂਲ ਹੈ, ਕਿਹੜੀ ਸੰਚਾਲਕ ਹੈ। ਫਿਲਹਾਲ ਦੀ ਘੜੀ ਇਹਨੂੰ ਦਿਮਾਗ 'ਚੋਂ ਕੱਢ ਦਿਓ। ਇੱਥੇ ਵਰਡ ਪਿਆ ਸੁੱਤਾ ਪਿਆ ਹੈ, ਜਦੋਂ ਪੂਰਾ ਵਰਡ ਲਿਖਿਆ ਹੋਇਆ, ਵਾਕ ਲਿਖਿਆ ਹੋਇਆ ਸੁੱਤਾ ਪਿਆ ਹੈ, ਇਹ ਕਿਰਿਆ ਹੈ, ਤਾਂ ਇਹਨੂੰ ਆਪਾਂ ਕੀ ਕਵਾਂਗੇ ਜੀ? ਇਹਨੂੰ ਆਪਾਂ ਕਵਾਂਗੇ ਜੀ ਕਿਰਿਆ ਵਾਕੰਸ਼। ਤਾਂ ਕਹਿਣ ਦਾ ਮਤਲਬ ਵਾਕ ਦੇ ਵਿੱਚ ਜਿਹੜੇ ਅੰਸ਼ ਹੋਣਗੇ, ਜੇ ਕੋਈ ਨਾਂਵ ਹੈ ਤਾਂ ਨਾਂਵ ਵਾਕੰਸ਼ ਬਣ ਜਾਊਗਾ, ਜੇ ਕੋਈ ਕਿਰਿਆ ਤਾਂ ਕਿਰਿਆ ਵਾਕੰਸ਼ ਬਣ ਜਾਊਗਾ, ਕੋਈ ਸੰਬੰਧਕ ਹੈ ਤਾਂ ਸੰਬੰਧਕ ਵਾਕੰਸ਼ ਬਣ ਜਾਊਗਾ, ਕੋਈ ਕਿਰਿਆ ਵਿਸ਼ੇਸ਼ਣ ਹੈ ਤਾਂ ਕਿਰਿਆ ਵਿਸ਼ੇਸ਼ਣੀ ਵਾਕੰਸ਼ ਬਣ ਜਾਊਗਾ। ਤਾਂ ਇੱਥੇ ਮੈਂ ਤੁਹਾਨੂੰ ਦੋ ਕਰਵਾਏ ਆ, ਕਿਹੜੇ ਕਰਵਾਏ ਆ? ਇੱਕ ਤਾਂ ਨਾਂਵ ਤੇ ਇੱਕ ਕਿਰਿਆ, ਬਸ ਇਹੀ ਪੜ੍ਹਨੇ ਆ। ਕਿਰਿਆ ਜਦੋਂ ਆਪਾਂ ਵਾਕੰਸ਼ ਪੜ੍ਹ ਲਾਂਗੇ ਤਾਂ ਸੰਚਾਲਕ ਕਿਰਿਆ ਸਮਝਣ ਦੇ ਵਿੱਚ ਕੋਈ ਦਿੱਕਤ ਨਹੀਂ ਆਊਗੀ। ਹੁਣ ਨੋਟ ਮੈਂ ਇੱਥੇ ਲਿਖਿਆ, ਜਿਹੜਾ ਬੱਚਾ ਹੈਗਾ ਇੱਕ ਸ਼ਬਦੀ ਹੈ, ਬੱਚਾ ਕੀ ਹੈ? ਇੱਕ ਸ਼ਬਦੀ। ਤਾਂ ਇੱਥੇ ਆਪਣਾ ਜਿਹੜਾ ਵਾਕੰਸ਼ ਹੈਗਾ ਉਹ ਇੱਕ ਸ਼ਬਦੀ ਹੈ, ਪਰ ਇਹ ਬਹੁ ਸ਼ਬਦੀ ਵੀ ਹੋ ਸਕਦਾ ਹੈ। ਅਗਲਾ ਵਾਕ ਪੜ੍ਹਦੇ ਆਪਾਂ। ਅਗਲਾ ਵਾਕ ਹੈਗਾ, ਕਹਿੰਦਾ ਜੀ ਬਣਤਰ ਦੇ ਪੱਖੋਂ ਵਾਕੰਸ਼ ਇੱਕ ਸ਼ਬਦੀ ਵੀ ਹੋ ਸਕਦਾ ਤੇ ਬਹੁ ਸ਼ਬਦੀ। ਬਹੁ ਸ਼ਬਦੀ ਦਾ ਮਤਲਬ ਕੀ ਹੈ? ਸ਼ਬਦਾਂ ਦਾ ਸਮੂਹ, ਯਾਨੀ ਕਿ ਸ਼ਬਦਾਂ ਦਾ ਕੀ ਹੋ ਸਕਦਾ? ਸਮੂਹ ਹੋ ਸਕਦਾ ਹੈ। ਜਿਵੇਂ ਮੈਂ ਕਹਤਾ ਕਿ ਮੇਰੇ ਸਕੂਲ ਦੇ ਸਾਥੀ ਮੈਚ ਜਿੱਤ ਗਏ ਹਨ, ਮੇਰੇ ਸਕੂਲ ਦੇ ਸਾਥੀ ਮੈਚ ਜਿੱਤ ਗਏ ਹਨ। ਇੱਥੇ ਜਿਹੜਾ ਮੇਰੇ ਸਕੂਲ ਦੇ ਸਾਥੀ, ਜਿਵੇਂ ਉੱਥੇ ਬੱਚਾ ਆ ਰਿਹਾ ਸੀਗਾ, ਇੱਥੇ ਕੀ ਆ ਰਹੇ ਨੇ? ਮੇਰੇ ਸਕੂਲ ਦੇ ਸਾਥੀ। ਤਾਂ ਜਿਹੜੇ ਮੇਰੇ ਸਕੂਲ ਦੇ ਸਾਥੀ ਹੈਗੇ ਆ, ਇਹ ਸਾਰੇ ਨਾਂਵ ਦੇ ਅੰਡਰ ਆ ਰਹੇ ਆ, ਤਾਂ ਕੀ ਬਣ ਗਏ ਜੀ? ਨਾਂਵ ਵਾਕੰਸ਼। ਤੇ ਜਿਹੜੇ ਮੈਚ ਜਿੱਤ ਗਏ ਹਨ ਇਹ ਕਿਰਿਆ, ਤਾਂ ਕਿਰਿਆ ਵਾਕੰਸ਼। ਤਾਂ ਕਹਿਣ ਦਾ ਮਤਲਬ ਇੱਥੇ ਕੀ ਹੈ ਜੀ? ਇਕੱਲਾ ਬੱਚਾ ਨਹੀਂ ਆਇਆ, ਇੱਥੇ ਕੀ ਆ ਗਿਆ ਜੀ? ਸ਼ਬਦਾਂ ਦਾ ਸਮੂਹ ਆ ਗਿਆ। ਤਾਂ ਆਪਾਂ ਇੱਥੇ ਇੱਕ ਨਵੀਂ ਚੀਜ਼ ਇਹ ਵੀ ਗੱਲ ਸਮਝ ਲਈ ਵੀ ਵਾਕੰਸ਼ ਇੱਕ ਸ਼ਬਦੀ ਵੀ ਹੋ ਸਕਦਾ ਤੇ ਬਹੁ ਸ਼ਬਦੀ ਵੀ ਹੋ ਸਕਦਾ। ਤਾਂ ਗੱਲ ਕਲੀਅਰ ਹੋ ਗਈ, ਗੱਲ ਖਾਨੇ 'ਚ ਪੈ ਗਈ ਹੋਊਗੀ ਆਪਣੇ ਸਾਰਿਆਂ ਦੇ। ਤਾਂ ਅੱਗੇ ਚੱਲਦੇ ਹੁਣ ਥੋੜਾ ਜਿਹਾ ਡਿਟੇਲ 'ਚ ਹੋਰ ਪੜ੍ਹ ਲੈਂਦੇ ਹਾਂ। ਹੁਣ ਜਿਵੇਂ ਆਪਾਂ ਪੜ੍ਹਦੇ ਆ ਵੀ ਜਿਹੜਾ ਸ਼ਬਦ ਹੈਗਾ ਉਹ ਸ਼ਬਦ ਅੱਗੇ ਅੱਠ ਸ਼੍ਰੇਣੀਆਂ 'ਚ ਵੰਡਿਆ ਹੋਇਆ। ਅੱਠ ਸ਼੍ਰੇਣੀਆਂ ਸਾਰਿਆਂ ਨੂੰ ਪਤਾ ਹੋਊਗਾ, ਨਾਂਵ, ਪੜਨਾਂਵ, ਕਿਰਿਆ, ਵਿਸ਼ੇਸ਼ਣ, ਕਿਰਿਆ ਵਿਸ਼ੇਸ਼ਣ, ਸੰਬੰਧਕ, ਵਿਸਮਕ। ਇਹ ਮੈਂ ਪੜ੍ਹਾਇਆ ਹੋਇਆ, ਕੁਐਸਚਨ ਵੀ ਆਇਆ ਹੋਇਆ। ਕੁਐਸਚਨ I think ਤੁਹਾਡਾ ਕਲਰਕ ਵਾਲਾ ਪੱਚੀ ਤਰੀਕ ਵਾਲੇ ਪੇਪਰ 'ਚ ਆਇਆ ਸੀਗਾ। ਤਾਂ ਜਿਵੇਂ ਹੁਣ ਆਪਾਂ ਗੱਲ ਕਰ ਲਈਏ ਵੀ ਜਿਹੜਾ ਇਹ ਅੱਠ ਸ਼੍ਰੇਣੀਆਂ 'ਚ ਵੰਡਿਆ ਹੋਇਆ, ਪਰ ਜਿਹੜਾ ਜ਼ਿਆਦਾ ਜਿਹੜੀਆਂ ਚਾਰ ਸ਼੍ਰੇਣੀਆਂ ਦੇ ਵਿੱਚ ਜ਼ਿਆਦਾ ਭੂਮਿਕਾ ਨਿਭਾਉਂਦਾ ਵਾਕੰਸ਼, ਜਿਵੇਂ ਨਾਂਵ ਦੇ ਵਿੱਚ, ਕਿਰਿਆ ਦੇ ਵਿੱਚ, ਵਿਸ਼ੇਸ਼ਣ ਦੇ ਵਿੱਚ ਤੇ ਕਿਰਿਆ ਵਿਸ਼ੇਸ਼ਣ ਦੇ ਵਿੱਚ। ਹੁਣ ਤੁਸੀਂ ਐਂ ਨਾ ਕਹੋ ਸਰ ਵੀ ਤੁਸੀਂ ਤਾਂ ਵੀ ਕਈ ਜਗ੍ਹਾ ਤੇ ਅੱਠ ਲਿਖਿਆ, ਤੁਸੀਂ ਤਾਂ ਚਾਰ ਹੀ ਦੱਸਿਆ। ਉਹ ਚਾਰ ਤਾਂ ਦੱਸਿਆ ਵੀ ਜ਼ਿਆਦਾਤਰ ਇਹ ਚਾਰਾਂ ਦੇ ਵਿੱਚ ਜ਼ਿਆਦਾ ਵਿਚਰਦਾ, ਜ਼ਿਆਦਾ ਆਪਣੀ ਭੂਮਿਕਾ ਚਾਰਾਂ ਵਿੱਚ ਨਿਭਾਉਂਦਾ। ਵੈਸੇ ਇਹ ਨਹੀਂ ਹੈਗਾ, ਇਹ ਸੰਬੰਧਕੀ ਵੀ ਹੋ ਸਕਦਾ, ਸੰਬੰਧਕੀ ਵਾਕੰਸ਼ ਵੀ ਹੋ ਸਕਦਾ ਰਾਜੇ, ਜ਼ਰੂਰੀ ਨਹੀਂ ਹੈਗਾ। ਜੇ ਮੈਂ ਗੱਲ ਕਰਾਂ ਵਿਸਮਕੀ ਵੀ ਹੋ ਸਕਦਾ, ਵਿਸਮਕੀ ਵਾਕੰਸ਼ ਵੀ ਹੋ ਸਕਦਾ। ਤਾਂ ਅੱਠ ਦੇ ਅੱਠ ਹੋ ਸਕਦਾ, ਬਟ ਜਿਹੜਾ ਜ਼ਿਆਦਾ ਆਪਾਂ ਪੜ੍ਹਨਾ ਦੋ ਹੀ ਹੈ, ਨਾਂਵ ਤੇ ਕਿਰਿਆ ਵਾਕੰਸ਼, ਪਰ ਜ਼ਿਆਦਾ ਇਹ ਚਾਰ ਸ਼੍ਰੇਣੀਆਂ ਦੇ ਵਿੱਚ ਹੀ ਭੂਮਿਕਾ ਨਿਭਾਉਂਦਾ। ਕਿਹੜੀਆਂ ਕਿਹੜੀਆਂ? ਨਾਂਵ, ਕਿਰਿਆ ਵਿਸ਼ੇਸ਼ਣ ਤੇ ਕਿਰਿਆ ਵਿਸ਼ੇਸ਼ਣ। ਠੀਕ ਹੈ ਜੀ। ਹੁਣ ਆਪਾਂ ਚਾਰਾਂ ਨੂੰ ਪੜ੍ਹ ਲੈਂਦੇ ਹਾਂ ਵੀ ਦੇਖੋ ਦੋ ਤਾਂ ਮੈਂ ਤੁਹਾਨੂੰ ਕਰਵਾ ਹੀ ਦਿੱਤੀਆਂ ਨਾਂਵ ਤੇ ਕਿਰਿਆ ਵਾਲਾ, ਪਰ ਫਿਰ ਵੀ ਮੈਂ ਕਿਰਿਆ ਤੇ ਕਿਰਿਆ ਵਿਸ਼ੇਸ਼ਣ ਵੀ ਕਰਵਾ ਦਿੰਦਾ। ਹੁਣ ਜਿਵੇਂ ਇੱਕ ਸ਼ਬਦ ਆ, ਇੱਕ ਵਾਕ ਹੈ ਆਪਣੇ ਕੋਲੇ, ਨਵੀਆਂ ਨਵੀਆਂ ਕਿਤਾਬਾਂ ਸੋਹਣੀਆਂ ਲੱਗਦੀਆਂ ਹਨ, ਹਨਾ, ਨਵੀਆਂ ਕਿਤਾਬਾਂ ਲੈ ਕੇ ਆਈਏ ਬਹੁਤ ਸੋਹਣੀਆਂ ਲੱਗਦੀਆਂ। ਤਾਂ ਨਵੀਆਂ ਨਵੀਆਂ ਕਿਤਾਬਾਂ ਜਿਹੜਾ ਇੱਥੇ ਸ਼ਬਦ ਹੈਗਾ ਇਹ ਸਾਰਾ ਕਿੱਥੇ ਕਿਹਦੀ ਭੂਮਿਕਾ ਨਿਭਾ ਰਿਹਾ? ਇਹ ਨਾਂਵ ਦੀ ਭੂਮਿਕਾ ਨਿਭਾ ਰਿਹਾ। ਤਾਂ ਇਹ ਕੀ ਬਣ ਗਿਆ? ਆਪਣਾ ਨਾਂਵ ਵਾਕੰਸ਼ ਬਣ ਗਿਆ। ਜੇ ਅਗਲਾ ਗੱਲ ਕਰੀਏ, ਕਹਿੰਦਾ ਜੀ ਉਹ ਆਪਣੇ ਪਿੰਡ ਜਾ ਰਹੇ ਹਨ, ਜਿਹੜਾ ਜਾ ਰਹੇ ਹਨ ਇਹ ਕਿਰਿਆ ਦਾ ਰੂਪ ਹੈ, ਤਾਂ ਕੀ ਬਣ ਗਿਆ ਜੀ? ਕਿਰਿਆ ਵਾਕੰਸ਼ ਬਣ ਗਿਆ। ਕਹਿੰਦਾ ਜੀ ਉਹ ਮੁੰਡਾ ਬਹਾਦਰ ਹੈ, ਜਿਹੜਾ ਬਹਾਦਰ ਸ਼ਬਦ ਹੈ ਕੀ ਹੈ? ਵਿਸ਼ੇਸ਼ਤਾ ਦੱਸਦਾ ਮੁੰਡੇ ਦੀ, ਤਾਂ ਕੀ ਬਣ ਗਿਆ ਜੀ? ਵਿਸ਼ੇਸ਼ਣੀ ਵਾਕੰਸ਼ ਬਣ ਗਿਆ। ਕਹਿੰਦਾ ਜੀ ਉਹ ਬਹੁਤ ਤੇਜ਼ ਦੌੜਦਾ ਹੈ, ਹੁਣ ਜਿਹੜਾ ਬਹੁਤ ਸ਼ਬਦ ਆ ਗਿਆ ਇੱਥੇ ਕਿਰਿਆ ਵਿਸ਼ੇਸ਼ਣੀ ਬਣ ਰਿਹਾ, ਤਾਂ ਇਹ ਕੀ ਬਣ ਗਿਆ ਜੀ? ਆਪਣਾ ਕਿਰਿਆ ਦੀ ਵਿਸ਼ੇਸ਼ਤਾ ਦੱਸ ਰਿਹਾ, ਤਾਂ ਇਹ ਕੀ ਬਣ ਗਿਆ ਜੀ? ਕਿਰਿਆ ਵਿਸ਼ੇਸ਼ਣੀ ਬਣ ਗਿਆ। ਤਾਂ ਕਹਿਣ ਦਾ ਭਾਵ ਕੀ ਹੈਗਾ, ਇਹ ਚਾਰ ਜਿਹੜੀਆਂ ਇਕਾਈਆਂ ਹੈਗੀਆਂ ਨੇ ਸ਼ਬਦ ਦੀ ਉਹਦੇ ਵਿੱਚ ਜ਼ਿਆਦਾ ਵਿਚਰਦਾ ਹੈ। ਠੀਕ ਹੈ, ਗੱਲ ਸਮਝ ਆ ਗਈ। ਪਰ ਆਪਾਂ ਆਪਣੇ ਆਪਣੇ ਕੋਰਸ ਵਾਸਤੇ ਕਹਿ ਲਓ ਜਾਂ ਆਪਣੇ ਸਿਲੇਬਸ ਵਾਸਤੇ ਕਹਿ ਲਓ, ਆਪਾਂ ਦੋ ਹੀ ਪੜ੍ਹਨੇ ਨੇ, ਨਾਂਵ ਤੇ ਕਿਰਿਆ। ਨਾਂਵ ਵੀ ਆਪਾਂ ਪੜ੍ਹ ਲਿਆ ਵੈਸੇ ਬਹੁਤ ਹੈ, ਕਿਰਿਆ ਦੀ ਹੀ ਪੜ੍ਹਨਾ ਆਪਾਂ, ਕਿਉਂਕਿ ਆਪਣਾ ਜਿਹੜਾ ਮੁੱਖ ਟੀਚਾ ਹੈਗਾ ਉਹ ਸੰਚਾਲਕ ਕਿਰਿਆ, ਸਸਰੰਗੀ ਕਿਰਿਆ, ਸਹਾਇਕ ਕਿਰਿਆ ਨੂੰ ਸਮਝਣਾ ਹੈ। ਪਰ ਜੇ ਤੁਸੀਂ ਪੁਰਾਣੀ ਵੀਡੀਓ ਦੇਖ ਲਓਗੇ ਤੁਹਾਨੂੰ ਮੁੱਖ ਕਿਰਿਆ ਜਿਹਨੂੰ ਮੂਲ ਕਿਰਿਆ ਕਹਿੰਦੇ ਆ, ਸਹਾਇਕ ਤੇ ਸਸਰੰਗੀ ਇੱਕ ਸੌ ਇੱਕ ਪਰਸੈਂਟ ਸਮਝ ਆ ਜਾਣਗੀਆਂ। ਗੱਲ ਤਾਂ ਇੱਥੇ ਆ ਕੇ ਅਟਕ ਗਈ ਹੈ ਸੰਚਾਲਕ ਕਿਰਿਆ ਦੇ ਉੱਪਰ, ਠੀਕ ਹੈ, ਉਹ ਆਪਾਂ ਨੈਕਸਟ ਪਾਰਟ 'ਚ ਕਰਨੀ ਹੈ, ਅੱਜ ਨਹੀਂ ਕਰਨੀ, ਕਿਉਂਕਿ ਉਸ ਤੋਂ ਪਹਿਲਾਂ ਆਪਾਂ ਵਾਕਾਂਸ਼ ਤੇ ਉਪਵਾਕ ਨੂੰ ਸਮਝਣਾ ਪਊਗਾ। ਕਿਉਂਕਿ ਉਪਵਾਕ ਨੂੰ ਕਿਉਂ ਸਮਝਣਾ ਆਪਾਂ? ਕਿਉਂਕਿ ਦੇਖੋ ਤੁਹਾਨੂੰ ਮੈਂ ਦੱਸਿਆ, ਆਹ ਦੇਖੋ ਤੁਹਾਨੂੰ ਮੈਂ ਦੱਸਿਆ ਜਿਹੜਾ ਇਹ ਇੱਥੇ ਆਪਾਂ ਉਪਵਾਕ ਦੀ ਗੱਲ ਕਰਦੇ ਆ, ਠੀਕ ਹੈ ਜੀ, ਵਾਕ ਵੀ ਛੱਡੋ, ਉਪਵਾਕ ਦੀ ਗੱਲ ਕਰਦੇ ਆ, ਠੀਕ ਹੈ, ਵਾਕ ਤਾਂ ਬਿਲਕੁਲ ਟੌਪ ਤੇ ਚਲਾ ਜਾਂਦਾ, ਵਾਕ ਵੀ ਛੱਡ ਦਿਓ, ਠੀਕ ਹੈ ਜੀ, ਆਪਾਂ ਉਪਵਾਕ ਦੀ ਗੱਲ ਕਰ ਦਿੰਦੇ ਆ, ਠੀਕ ਹੈ। ਜੇ ਮੈਂ ਉਪਵਾਕ ਦੀ ਵੀ ਗੱਲ ਕਰਾਂ ਤਾਂ ਅਗਲੀ ਵਾਰ ਤੁਹਾਨੂੰ ਉਪਵਾਕ ਸਮਝਣਾ ਪਊਗਾ, ਤਾਂ ਜਾ ਕੇ ਤੁਹਾਨੂੰ ਸਮਝ ਆਊਗੀ ਸੰਚਾਲਕ ਕਿਰਿਆ। ਚਲੋ ਜੀ, ਤਾਂ ਆਪਾਂ ਇਹਦੇ ਵਿੱਚ ਕੀ ਕਹਿਤਾ, ਹੁਣ ਤੁਹਾਨੂੰ ਮੈਂ ਆਹ ਕਰਵਾਤਾ, ਚਾਰ ਦੇ ਚਾਰ ਇਕਾਈਆਂ ਕਰਵਾਤੀਆਂ। ਤਾਂ ਆਹ ਲਿਖਿਆ ਹੋਇਆ ਰਾਜੇ ਜਿਹੜੀ ਵਾਕਾਂਸ਼ ਹੈਗਾ, ਕਹਿੰਦਾ ਜੀ ਉਪਵਾਕ ਤੋਂ ਛੋਟੀ, ਜਿਵੇਂ ਹੁਣ ਮੈਂ ਤੁਹਾਨੂੰ ਲਿਖਿਆ ਹੀ ਨਹੀਂ ਹੋਇਆ, ਤੁਸੀਂ ਉਪਵਾਕ ਲਿਖ ਲਿਓ, ਵਾਕ ਵੀ ਛੱਡ ਦਿਓ, ਠੀਕ ਹੈ, ਵਾਕ ਨੂੰ ਆਪਾਂ ਬਾਅਦ ਚ ਪੜ੍ਹ ਲਾਂਗੇ। ਸ਼ਬਦ ਤੇ ਵਾਕਾਂਸ਼ ਸੈਂਟਰ ਦੇ ਵਿੱਚ ਆਉਂਦਾ ਤੇ ਇੱਥੇ ਉਪਵਾਕ ਆਉਂਦਾ, ਠੀਕ ਹੈ ਜੀ, ਵਾਕ ਤੋਂ ਛੋਟਾ ਉਪਵਾਕ ਹੁੰਦਾ ਰਾਜੇ। ਉਪਵਾਕ ਕੀ ਹੁੰਦਾ ਉਹ ਵੀ ਦੱਸ ਦੂੰਗਾ ਮੈਂ, ਠੀਕ ਹੈ, ਉਹ ਅਗਲੀ ਵੀਡੀਓ 'ਚ ਕਰਾਂਗੇ, ਇੱਕੋ 'ਚ ਕਰਾਂਗੇ ਤਾਂ ਖਿਚੜੀ ਬਣ ਜੂਗੀ। ਤਾਂ ਹੁਣ ਜਿਹੜਾ ਆਪਾਂ ਵਾਕਾਂਸ਼ ਦਾ ਵਰਗੀਕਰਨ ਕਰਦੇ ਹਾਂ, ਆਪਾਂ ਜਿਹੜਾ ਪੜ੍ਹਨਾ ਰਾਜੇ ਦੋ ਹੀ ਪੜ੍ਹਨੇ ਨੇ, ਨਾਂਵ ਵਾਕਾਂਸ਼ ਤੇ ਕਿਰਿਆ ਵਾਕਾਂਸ਼। ਵੈਸੇ ਆਪਾਂ ਪੜ੍ਹ ਚੁੱਕੇ ਹਾਂ, ਜਿਵੇਂ ਬੱਚਾ ਰੋ ਰਿਹਾ ਹੈ, ਬੱਚਾ ਨਾਂਵ ਵਾਕਾਂਸ਼ ਸੀਗਾ, ਰੋ ਰਿਹਾ ਹੈ ਉਹ ਕਿਰਿਆ ਸੀ, ਕਿਰਿਆ ਵਾਕਾਂਸ਼ ਸੀਗੀ। ਪਰ ਜੇ ਆਪਾਂ ਇਹਨੂੰ ਥੋੜਾ ਜਿਹਾ ਹੋਰ ਡਿਟੇਲ 'ਚ ਪੜ੍ਹ ਲਾਂਗੇ ਜ਼ਿਆਦਾ ਵਧੀਆ ਰਹੂਗਾ। ਹੁਣ ਜਿਵੇਂ ਇੱਥੇ ਦੇਖੋ, ਮੈਂ ਚਾਰ ਵਾਕ ਜਾਂ ਪੰਜ ਵਾਕ ਦਿੱਤੇ ਹੋਏ ਆ। ਪਹਿਲਾ ਵਾਕ ਕੀ ਕਹਿੰਦਾ ਜੀ? ਕਾਕਾ ਰੋਇਆ। ਹੁਣ ਜਿਹੜਾ ਕਾਕਾ ਸ਼ਬਦ ਹੈਗਾ ਇੱਥੇ, ਜੇ ਮੈਂ ਕਾਕਾ ਸ਼ਬਦ ਦੀ ਗੱਲ ਕਰਾਂ ਤਾਂ ਇਹ ਕੀ ਬਣੂਗਾ? ਤੁਸੀਂ ਆਪਣੇ ਆਪ ਸੋਚ ਕੇ ਦੱਸੋ ਕੀ ਹੈ ਜੀ ਇਹ, ਕਿਰਿਆ ਕਿ ਨਾਂਵ ਹੈ? ਤਾਂ ਇਹ ਨਾਂਵ ਹੈ, ਤਾਂ ਇਹ ਕੀ ਬਣ ਗਿਆ ਰਾਜੇ? ਤੁਹਾਡਾ ਨਾਂਵ ਵਾਕਾਂਸ਼ ਬਣ ਗਿਆ। ਰੋਇਆ ਸ਼ਬਦ ਕੀ ਬਣ ਗਿਆ ਤੁਹਾਡਾ? ਕਿਰਿਆ ਵਾਕਾਂਸ਼ ਬਣ ਗਿਆ, ਠੀਕ ਹੈ ਜੀ, ਕਿਰਿਆ ਵਾਕਾਂਸ਼ ਬਣ ਗਿਆ। ਹੁਣ ਨਿੱਕਾ ਕਾਕਾ ਰੋਇਆ, ਹੁਣ ਇੱਥੇ ਕੀ ਆ ਗਿਆ ਜੀ? ਬਹੁਤ ਸ਼ਬਦ ਆ ਗਏ, ਸ਼ਬਦਾਂ ਦਾ ਸਮੂਹ ਆ ਗਿਆ, ਤਾਂ ਇਹ ਕੀ ਹੈ ਜੀ? ਨਾਂਵ ਵਾਕਾਂਸ਼।
ਠੀਕ ਹੈ ਜੀ। ਰੋਇਆ ਕੀ ਹੋ ਗਿਆ ਆਪਣਾ? ਕਿਰਿਆ। ਹੁਣ ਸਾਡਾ ਨਿੱਕਾ ਕਾਕਾ ਰੋਇਆ, ਸਾਡਾ ਨਿੱਕਾ ਕਾਕਾ, ਇਹ ਫਿਰ ਵਾ ਇਹ ਕੀ ਆਪਣਾ ਨਾਂਵ ਵਾਕੰਸ਼ ਹੈ, ਤਾਂ ਸ਼ਬਦਾਂ ਦਾ ਸਮੂਹ ਵੀ ਹੋ ਸਕਦਾ, ਠੀਕ ਹੈ ਜੀ। ਤਾਂ ਇਸ ਤਰ੍ਹਾਂ ਕਿਰਿਆ ਵੀ ਕਿਰਿਆ ਵੀ ਸ਼ਬਦਾਂ ਦਾ ਸਮੂਹ ਹੋ ਸਕਦੀ ਹੈ। ਹੁਣ ਜਿਵੇਂ ਮੈਂ ਲਿਖਦਾ ਕਾਕਾ ਬਹੁਤ ਰੋਇਆ, ਹੁਣ ਜਿਹੜਾ ਬਹੁਤ ਰੋਇਆ ਹੋ ਗਿਆ ਇਹ ਕਿਰਿਆ ਦੇ ਵਿੱਚ ਹੀ ਆਉਂਦਾ, ਚਾਹੇ ਉਹਦੀ ਵਿਸ਼ੇਸ਼ਤਾ ਦੱਸ ਰਿਹਾ, ਪਰ ਇਹ ਕੀ ਸਾਰਾ ਕੀ ਬਣ ਜੂਗਾ? ਤੁਹਾਡਾ ਕਿਰਿਆ ਵਾਕੰਸ਼ ਬਣ ਜੂਗਾ। ਤਾਂ ਕਹਿਣ ਦਾ ਭਾਵ ਕੀ ਹੈਗਾ ਰਾਜੇ? ਕਹਿਣ ਦਾ ਭਾਵ ਇਹ ਹੈਗਾ ਜਿਹੜਾ ਵਾਕੰਸ਼ ਹੈਗਾ ਉਹ ਵਾਕ ਦਾ ਹਿੱਸਾ ਹੁੰਦਾ, ਪਰ ਜਿਹੜੀ ਵਾਕ ਦੀ ਕਾਰਜੀ ਇਕਾਈ ਹੁੰਦਾ, ਠੀਕ ਹੈ ਜੀ, ਕਾਰਜੀ ਇਕਾਈ ਹੁੰਦਾ। ਤਾਂ ਆਪਾਂ ਇੱਥੋਂ ਅੱਜ ਵਾਕੰਸ਼ ਪੜ੍ਹ ਲਿਆ, ਜਦੋਂ ਆਪਾਂ ਉਪਵਾਕ ਪੜ੍ਹ ਲਾਂਗੇ ਉਸ ਤੋਂ ਬਾਅਦ ਫਿਰ ਆਪਾਂ ਕੀ ਕਰਾਂਗੇ, ਜਿਹੜਾ ਕਿਰਿਆ ਵਾਕੰਸ਼ ਹੈਗਾ ਨਾ ਉਹਨੂੰ ਅੱਗੇ ਲੈ ਕੇ ਜਾਵਾਂਗੇ ਤਾਂ ਉੱਥੋਂ ਨਿਕਲ ਕੇ ਆਉਂਦੀ ਹੈ ਆਪਣੀ ਸੰਚਾਲਕ ਕਿਰਿਆ, ਠੀਕ ਹੈ ਜੀ। ਅੱਗੇ ਜਦੋਂ ਜਾਵਾਂਗੇ ਉੱਥੋਂ ਨਿਕਲ ਕੇ ਆਊਗੀ ਸੰਚਾਲਕ ਕਿਰਿਆ, ਤੇ ਸੰਚਾਲਕ ਕਿਰਿਆ ਵੀ ਚਾਰ ਤਰ੍ਹਾਂ ਦੀ ਹੁੰਦੀ ਹੈ। ਜਿਹੜੀ ਤੁਹਾਨੂੰ ਪੁੱਛੀ ਗਈ ਸੀ ਉਹ ਮੁੱਖ ਸੰਚਾਲਕ ਕਿਰਿਆ ਸੀਗੀ, ਜਿਹੜਾ ਕਿ ਵਾਕ ਆਇਆ ਸੀ, I think ਜੇ ਮੇਰਾ ਮੈਂ ਗਲਤ ਨਾ ਹੋਵਾਂ, ਵਾਕ ਆਇਆ ਸੀਗਾ ਮੁੰਡੇ ਮੁੰਡੇ ਇਸ ਤਰ੍ਹਾਂ ਆਇਆ ਸੀ ਸ਼ਾਇਦ, ਮੁੰਡੇ ਪੜ੍ਹ ਰਹੇ ਹਨ, ਠੀਕ ਹੈ। ਕਈ ਜਵਾਕਾਂ ਨੇ ਮੇਰੇ ਨਾਲ ਰੋਸਾ ਵੀ ਕੀਤਾ ਵੀ ਸਰ ਤੁਸੀਂ ਗਲਤ ਕਰਾਇਆ। ਬੇਟੇ ਮੈਂ ਗਲਤ ਨਹੀਂ ਕਰਵਾਇਆ ਹੋਇਆ, ਠੀਕ ਹੈ। ਮੈਂ ਜਿਹੜਾ ਕਰਵਾਇਆ ਸੀਗਾ ਉਹ ਮੈਂ ਕਰਵਾਇਆ ਸੀਗਾ ਮੁੰਡੇ ਪੜ੍ਹਦੇ ਹਨ। ਬੱਚੇ ਨਾ ਧਿਆਨ ਨਾਲ ਮਤਲਬ ਕਈ ਵਾਰ ਨਹੀਂ ਦੇਖਦੇ, ਮੈਂ ਵਾਕ ਕਰਵਾਇਆ ਸੀ ਮੁੰਡੇ ਪੜ੍ਹਦੇ ਹਨ। ਹੁਣ ਦੋਵਾਂ 'ਚ ਫਰਕ ਕੀ ਹੈ ਤੁਹਾਨੂੰ ਮੈਂ ਦੱਸਦਾ। ਜਿਹੜਾ ਹੁਣ ਦੇਖੋ ਜੇ ਮੈਂ ਗੱਲ ਕਰਾਂ ਇੱਥੇ ਕਿਰਿਆ ਦੀ ਗੱਲ ਕਰਾਂ, ਆਹ ਤਾਂ ਨਾਂਵ ਵੀ ਹੋ ਗਿਆ, ਆਹ ਕਿਰਿਆ ਦਾ ਪਾਰਟ ਨੇ ਪੜ੍ਹਦੇ ਹਨ, ਇਹ ਪੂਰੀ ਕੀ ਹੈ ਜੀ? ਕਿਰਿਆ ਦਾ ਪਾਰਟ ਹੈ। ਪਰ ਹੁਣ ਇਹਦੇ ਵਿੱਚ ਅਗਰ ਮੈਂ ਤੁਹਾਨੂੰ ਪੁੱਛ ਲਵਾਂ ਕਿ ਮੂਲ ਕਿਰਿਆ ਕਿਹੜੀ ਹੈਗੀ, ਜਿਹਨੂੰ ਆਪਾਂ ਮੁੱਖ ਕਿਰਿਆ ਵੀ ਕਹਿ ਦਿੰਦੇ ਹਾਂ। ਹੁਣ ਜੇ ਮੈਂ ਤੁਹਾਨੂੰ ਕਹਾਂ ਇਹਨਾਂ ਵਿੱਚ ਮੁੱਖ ਕਿਰਿਆ ਕਿਹੜੀ ਹੈਗੀ ਹੈ ਤੇ ਨਾਲ ਕਹਿ ਦੇਵਾਂ ਸਹਾਇਕ ਕਿਰਿਆ ਕਿਹੜੀ ਹੈਗੀ ਹੈ, ਤਾਂ ਫੇਰ ਤੁਹਾਨੂੰ ਸਮਝਣਾ ਚਾਹੀਦਾ ਹੈ। ਹੁਣ ਮੁੱਖ ਕਿਰਿਆ ਕੀ ਹੈ ਇੱਥੇ ਰਾਜੇ? ਪੜ੍ਹਦੇ, ਪੜ੍ਹਦੇ ਜਿਹੜੀ ਹੈਗੀ ਹੈ ਇਹ ਕੀ ਹੈ ਜੀ? ਮੁੱਖ ਕਿਰਿਆ ਹੈ। ਜਿਹੜੀ ਹਨ ਹੈ ਸਹਾਇਕ ਕਿਰਿਆ ਹੈ। ਹੁਣ ਜਿਹੜੀ ਸਹਾਇਕ ਕਿਰਿਆ ਹੈਗੀ ਹੈ ਰਾਜੇ ਉਹ ਹਮੇਸ਼ਾ ਕੀ ਆਉਂਦੀ ਹੈ? ਮੁੱਖ ਕਿਰਿਆ ਦੇ ਨਾਲ ਹੀ ਆਉਂਦੀ ਹੈ। ਬਸ ਇਹ ਗੱਲ ਧਿਆਨ ਰੱਖਣੀ ਹੈ, ਸਹਾਇਕ ਕਿਰਿਆ ਹਮੇਸ਼ਾ ਮੁੱਖ ਕਿਰਿਆ ਦੇ ਨਾਲ ਆਉਂਦੀ ਹੈ, ਬਸ ਠੀਕ ਹੈ। ਹੁਣ ਜਦੋਂ ਆਹ ਵਾਕ ਆ ਗਿਆ ਆਪਣੇ ਕੋਲੇ ਮੁੰਡੇ ਪੜ੍ਹ ਰਹੇ ਹਨ, ਹੁਣ ਮੁੰਡੇ ਤਾਂ ਨਾਂਵ ਹੋ ਗਿਆ, ਠੀਕ ਹੈ ਜੀ। ਪੜ੍ਹ ਕੀ ਹੋ ਗਿਆ ਆਪਣਾ? ਮੁੱਖ ਕਿਰਿਆ, ਜਿਹਨੂੰ ਆਪਾਂ ਮੂਲ ਕਿਰਿਆ ਕਹਿੰਦੇ ਆ। ਹਨ ਕੀ ਹੋ ਗਿਆ ਜੀ? ਸਹਾਇਕ ਕਿਰਿਆ। ਪਰ ਜਿਹੜੀ ਹੁਣ ਵਿੱਚ ਵਿਚਾਲੇ ਬਚ ਗਈ ਇਹ ਕਿਹੜੀ ਹੈ? ਇਹੀ ਤਾਂ ਸੰਚਾਲਕ ਕਿਰਿਆ ਹੈ। ਤਾਂ ਇਹਦਾ ਹੀ ਆਪਾਂ ਚੀਰ ਫਾੜ ਕਰ ਦੇਣੀ ਹੈ ਇਹਦੀ, ਇਹਦਾ ਹੀ ਗਿਆਨ ਲੈਣਾ ਆਪਾਂ, ਇਹਦਾ ਆਪਰੇਸ਼ਨ ਕਰਾਂਗੇ ਅਗਲੀ ਵਾਰੀ। ਤਾਂ ਕਹਿਣ ਦਾ ਮਤਲਬ ਅਗਲੀ ਵੀਡੀਓ 'ਚ ਆਪਾਂ ਉਪਵਾਕ ਤੇ ਸੰਚਾਲਕ ਕਿਰਿਆ ਦੀਆਂ ਚਾਰ ਕਿਸਮਾਂ ਪੜਾਂਗੇ, ਠੀਕ ਹੈ। ਹੁਣ ਦੇਖੋ ਜੇ ਤੁਸੀਂ ਕੋਈ ਕਿਤਾਬ ਚੱਕ ਲਓਗੇ, ਮੈਂ ਇਹ ਨਹੀਂ ਕਹਿੰਦਾ ਕਿਤਾਬਾਂ ਮਾੜੀਆਂ ਹੁੰਦੀਆਂ, ਕਿਤਾਬਾਂ ਬਹੁਤ ਸੋਹਣੀਆਂ ਹੁੰਦੀਆਂ ਨੇ ਕਿਤਾਬਾਂ ਵਿਆਕਰਨ ਦੀਆਂ, ਪਰ ਉਹਦੇ ਵਿੱਚ ਕੁਝ ਭਾਸ਼ਾ ਟੈਕਨੀਕਲੀ ਇੰਨੀ ਲਿਖੀ ਹੁੰਦੀ ਹੈ ਜਿਹੜੀ ਨਹੀਂ ਸਮਝ ਆਉਂਦੀ। ਹੁਣ ਮੈਨੂੰ ਲੱਗਦਾ ਵੀ ਸੁਣਨ ਨੂੰ ਤੁਹਾਨੂੰ ਦਸ ਕੁ ਮਿੰਟ ਦੀ ਵੀਡੀਓ ਹੋਊਗੀ, ਪਰ ਇਹਦੇ ਪਿੱਛੇ ਅਗਰ ਆਪਾਂ ਗੱਲ ਕਰੀਏ, ਮੈਂ ਘੱਟੋ ਘੱਟ ਦਸ ਤੋਂ ਗਿਆਰਾਂ ਕਿਤਾਬਾਂ ਨੂੰ ਰਿਵਿਊ ਕੀਤਾ, ਕਿਉਂਕਿ ਵਾਕੰਸ਼ ਨੂੰ ਬਹੁਤ ਟੇਢੇ ਮੇਢੇ ਢੰਗ ਨਾਲ ਦਰਸਾਇਆ ਹੋਇਆ ਸੀ। ਸਭ ਤੋਂ ਸੌਖੇ ਢੰਗ ਨਾਲ ਲਿਖਣ ਵਾਸਤੇ ਤਿੰਨ ਚਾਰ ਦਿਨ ਦਾ ਸਮਾਂ ਲੱਗ ਗਿਆ।
ਤਾਂ ਕਹਿਣ ਦਾ ਮਤਲਬ ਕੀ ਹੁੰਦਾ ਬੇਟੇ, ਜਦੋਂ ਬੱਚੇ ਦੇ ਖਾਨੇ 'ਚ ਪਊਗੀ ਵਾਕੰਸ਼ ਤਾਂ ਹੀ ਉਹਨੂੰ ਜਦੋਂ ਵਾਕੰਸ਼ ਸਮਝ ਆ ਗਿਆ ਤਾਂ ਹੀ ਉਹਨੂੰ ਕਿਰਿਆ ਵਾਕੰਸ਼ ਸਮਝ ਆਊਗਾ ਤੇ ਤਾਂ ਹੀ ਉਹਨੂੰ ਸੰਚਾਲਕ ਕਿਰਿਆ ਸਮਝ ਆਊਗੀ। ਤਾਂ ਕਹਿਣ ਦਾ ਮਤਲਬ ਕੀ ਹੈਗਾ ਜੀ, ਤੁਸੀਂ ਧਿਆਨ ਦੇ ਨਾਲ ਆਹ ਚੀਜ਼ਾਂ ਪੜ੍ਹ ਲੈਣੀਆਂ ਨੇ। ਇਸ ਤੋਂ ਬਾਅਦ ਅਗਲੀ ਵੀਡੀਓ 'ਚ ਆਪਾਂ ਉਪਵਾਕ ਪੜ੍ਹਦੇ ਸਾਰ ਹੀ ਨਾਲ ਹੀ ਸ਼ੁਰੂ ਕਰ ਦਾਂਗੇ ਜੀ ਸੰਚਾਲਕ ਕਿਰਿਆ, ਠੀਕ ਹੈ, ਜਲਦੀ ਮਿਲੂਗੀ। ਤੇ ਬਾਕੀ ਮੈਨੂੰ ਲੱਗਦਾ ਵੀ ਪੇਡ ਬੈਚ ਵਾਲੇ ਵੀ ਬੱਚੇ ਕਹਿ ਰਹੇ ਸੀਗੇ ਤੇ ਫ੍ਰੀ ਵਾਲੇ, ਚਲੋ ਮੈਨੂੰ ਤਾਂ ਪਤਾ ਹੀ ਨਹੀਂ ਹੁੰਦਾ ਕਿਉਂਕਿ ਮੈਸੇਜ ਮੈਨੂੰ ਆਉਂਦਾ, ਮੈਨੂੰ ਮੈਂ ਨਾ ਕਦੇ ਬੱਚੇ ਨੂੰ ਪੁੱਛਿਆ ਵੀ ਤੂੰ ਪੇਡ 'ਚ ਪੜ੍ਹਦਾ ਜਾਂ ਫ੍ਰੀ 'ਚ ਪੜ੍ਹਦਾ। ਬੱਚਿਆਂ ਦੇ ਮੈਸੇਜ ਆਉਂਦੇ ਆ, ਕਿਸੇ ਦੀ ਪਰਸਨਲ ਪ੍ਰੋਬਲਮ ਹੁੰਦੀ ਆ ਆਪਾਂ ਉਹ ਵੀ ਸੋਲਵ ਕਰਨ ਦੀ ਕੋਸ਼ਿਸ਼ ਕਰੀਦੀ ਆ, ਕਿਸੇ ਦੀ ਸਟੱਡੀ ਰਿਲੇਟਡ ਪ੍ਰੋਬਲਮ ਹੁੰਦੀ ਉਹ ਵੀ ਆਪਾਂ ਸੋਲਵ ਕਰੀਦੀ ਆ। ਉਹਦੇ 'ਚ ਬੱਚੇ ਕਹਿ ਰਹੇ ਆ ਵੀ ਪੰਜਾਬੀ ਵਿਆਕਰਨ 'ਚ ਦਿੱਕਤ ਆ ਰਹੀ ਸੀਗੀ, ਤਾਂ ਜਿਹੜੇ ਨਵਾਂ ਮਤਲਬ ਇੱਕ ਦੋ ਕੁਐਸਚਨਾਂ ਦੇ ਵਿੱਚ, ਤਾਂ ਪੰਜਾਬੀ ਵਿਆਕਰਨ ਦੀ ਰਾਜੇ ਜਲਦੀ ਹੀ ਪੰਜਾਬੀ ਵਿਆਕਰਨ ਦੀ ਸੋਲਾਂ ਤਰੀਕ ਦੇ ਪੇਪਰ ਵਾਸਤੇ ਆਪਾਂ ਮੈਰਾਥਨ ਕਲਾਸ ਲੈ ਕੇ ਆ ਰਹੇ ਹਾਂ। ਤਾਂ ਹੀ ਤਾਂ ਦੇਖੋ ਮੈਂ ਅੱਠ ਵਜੇ ਵਾਲੀ ਕਲਾਸ ਨਹੀਂ ਲਾ ਰਿਹਾ, ਉਹਦਾ ਕਾਰਨ ਕੀ ਹੈ, ਪੰਜਾਬੀ ਵਿਆਕਰਨ ਦੀ ਇਦਾਂ ਦੀ ਧੂਆਂ ਕੱਢ ਕਲਾਸ ਲੈ ਕੇ ਆਵਾਂਗੇ। ਵੈਸੇ ਤਾਂ ਹੁਣ ਤੱਕ ਜਿੰਨੇ ਵੀ ਪਿਛਲੀਆਂ ਕਲਾਸਾਂ ਲਾਈਆਂ ਨੇ ਨੱਬੇ ਪਰਸੈਂਟ ਕੰਟੈਂਟ ਉਹਦੇ ਵਿੱਚੋਂ ਹੀ ਆਇਆ, ਪਰ ਜੇ ਐਗਜ਼ਾਮੀਨਰ ਆਪਣਾ ਲੈਵਲ ਵਧਾ ਰਿਹਾ ਤਾਂ ਆਪਾਂ ਵੀ ਆਪਦਾ ਲੈਵਲ ਵਧਾ ਦਾਂਗੇ, ਚਿੰਤਾ ਕਾਹਦੀ ਕਰਨੀ ਹੈ। ਤਾਂ ਲੈਵਲ ਵਧਾ ਕੇ ਹੀ ਲੈ ਕੇ ਆ ਰਿਹਾ, ਤਾਂ ਹੀ ਤਾਂ ਟਾਈਮ ਲੱਗ ਰਿਹਾ। ਬਾਕੀ ਇੱਕ ਮੇਰੀ ਹੋਰ ਰਿਕਵੈਸਟ ਹੈ ਤੁਹਾਨੂੰ, ਰਿਕਵੈਸਟ ਕੀ ਹੈ, ਕਈ ਬੱਚਿਆਂ ਨੂੰ ਸ਼ਾਇਦ ਨਾ ਪਤਾ ਹੋਵੇ ਰਾਜੇ, ਚਾਹੇ ਉਹ ਪੇਡ ਵਾਲੇ ਆ ਚਾਹੇ ਉਹ ਫ੍ਰੀ ਵਾਲੇ ਆ ਬੇਟੇ, ਇੱਕ ਮੇਰਾ ਇੱਕ ਮੈਂ ਨਵਾਂ ਉਪਰਾਲਾ ਕੀਤਾ, ਉਹ ਉਪਰਾਲਾ ਕੀ ਕੀਤਾ, ਜਿਵੇਂ ਮੰਨ ਲਓ ਆਹ ਮੇਰਾ ਹੈਗਾ ਜੀ, ਜਿਵੇਂ ਮੈਂ ਤੁਹਾਨੂੰ ਆਪਣਾ ਚੈਨਲ ਦਿਖਾ ਦਿੰਦਾ, YouTube channel, ਠੀਕ ਹੈ ਜੀ। YouTube channel ਤੇ ਤੁਸੀਂ ਨਾ ਵਾਲ ਤੇ ਜ਼ਰੂਰ ਜਾਇਆ ਕਰੋ, ਠੀਕ ਹੈ, ਤੁਹਾਡੇ ਕੋਲ ਡਾਇਰੈਕਟ ਵਾਲ ਖੁੱਲੂਗੀ, ਇਹ ਮੇਰਾ ਸਟੂਡੀਓ ਖੁੱਲ ਰਿਹਾ। ਜਿਵੇਂ ਮੰਨ ਲਓ ਮੈਂ ਮੇਰੇ ਚੈਨਲ ਤੇ ਤੁਸੀਂ ਵਾਲ ਤੇ ਜਾਣਾ ਹੈ, ਠੀਕ ਹੈ ਜੀ, ਜਿਵੇਂ ਕਮਿਊਨਿਟੀ ਟੈਬ ਤੇ ਜਾਓਗੇ ਨਾ, ਦੇਖੋ ਉੱਥੇ ਮੈਂ ਕੀ ਕਰ ਰਿਹਾ ਰਾਜੇ, ਜਿਵੇਂ ਰੋਜ਼ ਦੇ ਤਰਵੰਜਾ ਕੁਐਸਚਨ ਹੋ ਚੁੱਕੇ ਹੁਣ ਤੱਕ। ਜਿਵੇਂ ਮੈਂ ਪਾਉਣਾ ਵੀ ਪੁਲਿਸ ਕਿਸ ਭਾਸ਼ਾ ਦਾ ਸ਼ਬਦ ਹੈਗਾ, ਜਿਵੇਂ ਉਹਨਾਂ ਨੇ ਪੁੱਛ ਲਿਆ ਸੀ ਚਸ਼ਮਾ, ਚਸ਼ਮਾ ਸ਼ਬਦ ਆਇਆ ਸੀ ਨਾ ਤੁਹਾਡਾ ਪੱਚੀ ਤਰੀਕ ਵਾਲੇ ਪੇਪਰ ਦੇ ਵਿੱਚ, ਦੇਖੋ ਬਾਰਾਂ ਹਜ਼ਾਰ ਬੱਚੇ ਨੇ ਆਨਸਰ ਕੀਤਾ। ਤੇ ਜਿਹੜੇ ਪਾਰਟਿਸਿਪੇਟ ਕਰ ਰਹੇ ਆ ਵੈਲ ਐਂਡ ਗੁੱਡ ਹੈ, ਜਿਹੜੇ ਨਹੀਂ ਕਰ ਰਹੇ ਉਹ ਪਾਰਟਿਸਿਪੇਟ ਕਰਿਆ ਕਰੋ। ਜਿਵੇਂ ਮੈਂ ਅੱਜ ਪੁੱਛਿਆ ਸੀ ਟੈਲੀਗ੍ਰਾਫ ਕਿਸ ਭਾਸ਼ਾ ਦਾ ਸ਼ਬਦ ਹੈਗਾ, ਜਾਂ ਪੁੱਛਿਆ ਸੀ ਜਿਵੇਂ ਉਹਦੇ 'ਚ ਫਾਈਲ ਆ ਗਿਆ ਸੀ ਮਿਸਲ ਵਾਲਾ, ਫਾਈਲ ਦਾ ਮਤਲਬ ਮਿਸਲ ਹੁੰਦਾ, ਬੱਚਿਆਂ ਨੂੰ ਨਹੀਂ ਪਤਾ ਸੀਗਾ। ਜਿਵੇਂ ਮੈਂ ਇੱਥੇ ਪਾਇਆ ਪਰਮ ਅਗੇਤ ਪਾਇਆ ਹੋਇਆ ਹੈ, ਜਾਂ ਮੈਂ ਵਰਡ ਪਾਇਆ ਹੋਇਆ ਫॉर ਡਿਸਪੋਜ਼ਲ, ਡਿਸਪੋਜ਼ਲ ਦਾ ਮਤਲਬ ਕੀ ਹੈਗਾ, ਠੀਕ ਹੈ ਜੀ। ਜਿਵੇਂ ਮੈਂ ਇੱਥੇ ਪਾਇਆ ਹੋਇਆ ਇਵੈਲੂਏਸ਼ਨ ਦਾ ਮਤਲਬ ਕੀ ਹੈਗਾ। ਕਹਿਣ ਦਾ ਭਾਵ ਕਿ ਜੋ ਤੁਹਾਡੇ ਐਗਜ਼ਾਮ ਦੇ ਵਿੱਚ ਲੈਵਲ ਵਧਾ ਰਹੇ ਆ ਤਾਂ ਆਪਾਂ ਵੀ ਲੈਵਲ ਵਧਾ ਰਹੇ ਆ। ਤਾਂ ਕਲਾਸ ਲਾਉਣ ਦੇ ਨਾਲ ਨਾਲ ਆਹ ਚੀਜ਼ਾਂ ਜ਼ਰੂਰ ਕਵਰ ਕਰਿਆ ਕਰੋ, ਇਹਦੇ 'ਚ ਟਾਈਮ ਵੀ ਨਹੀਂ ਲੱਗਦਾ ਹੈਗਾ। ਤੇ ਨਾਲ ਦੇਖੋ ਮੇਰੀ ਕੋਸ਼ਿਸ਼ ਕੀ ਹੁੰਦੀ ਹੈ, ਨਾਲ ਮੈਂ ਐਕਸਪਲੇਨੇਸ਼ਨ ਵੀ ਪਾ ਰਿਹਾ। ਇਹ ਨਹੀਂ ਹੈਗਾ ਵੀ ਤੁਹਾਨੂੰ ਕੁਐਸਚਨ ਪਾਤਾ ਆਨਸਰ ਪਾਤਾ, ਬੱਚੇ ਦੇ ਦਿਮਾਗ 'ਚ ਚੱਲਦਾ ਰਹਿੰਦਾ ਵੀ ਇਹਦਾ ਆਨਸਰ ਕਿਉਂ ਲਾਇਆ ਸਰ ਨੇ ਵੀ, ਤਾਂ ਇਹਦਾ ਕਿਉਂ ਦਾ ਆਨਸਰ ਵੀ ਨਾਲ ਆਪਾਂ ਐਕਸਪਲੇਨ ਕੀਤਾ ਹੋਇਆ, ਠੀਕ ਹੈ ਜੀ। ਤਾਂ ਇਸ ਕਰਕੇ ਇਹਨੂੰ ਜ਼ਰੂਰ ਅਟੈਂਪਟ ਕਰਿਆ ਕਰੋ। ਦੇਖੋ ਬਹੁਤ ਬੱਚੇ ਅਟੈਂਪਟ ਕਰਦੇ ਆ, ਚਲੋ ਬਹੁਤ ਵਧੀਆ ਗੱਲ ਹੈ, ਸਾਢੇ ਅੱਠ ਹਜ਼ਾਰ ਬੱਚੇ ਨੇ ਕੀਤਾ ਹੋਇਆ। ਤਾਂ ਕਹਿਣ ਦਾ ਮਤਲਬ ਇਹ ਤੁਹਾਡੇ ਵਾਸਤੇ ਹੈ ਬੇਟੇ, ਜੇ ਅਸੀਂ ਮਿਹਨਤ ਕਰ ਰਹੇ ਹਾਂ ਤਾਂ ਤੁਸੀਂ ਵੀ ਮਿਹਨਤ ਕਰੋ, ਤਾਂ ਇਹਦੋਂ ਮਿਹਨਤ ਤੋਂ ਲਾਹਾ ਲਓ ਤੁਸੀਂ, ਤੇ ਤੁਹਾਡੀ ਤੇ ਆਪਣੀ ਦੋਵਾਂ ਦੀ ਕੀਤੀ ਹੋਈ ਮਿਹਨਤ, ਯਾਨੀ ਕਿ ਸਟੂਡੈਂਟ ਤੇ ਟੀਚਰ ਦੀ ਕੀਤੀ ਹੋਈ ਮਿਹਨਤ ਹੀ ਸਫਲ ਹੋਊਗੀ। ਤਾਂ ਸ਼ੁਕਰੀਆ ਬੇਟੇ, ਧੰਨਵਾਦ, ਸਰਬੱਤ ਦਾ ਭਲਾ, ਬਾਬਾ ਮਿਹਰ ਕਰੇ, ਪੜ੍ਹਦੇ ਰਹੋ, ਮਹਾਰਾਜ ਕਿਰਪਾ ਕਰਨ ਤੁਹਾਡੀ ਕੀਤੀ ਹੋਈ ਜਿਹੜੀ ਮਿਹਨਤ ਹੈਗੀ ਆ ਸਫਲ ਕਰਨ ਜੀ। ਸ਼ੁਕਰੀਆ। ਬਾਕੀ ਪੰਜਾਬੀ ਗ੍ਰਾਮਰ ਦਾ ਜੇ ਲੈਵਲ ਵੱਧ ਰਿਹਾ ਜਾਂ ਪੰਜਾਬ G K ਦਾ ਲੈਵਲ ਵੱਧ ਰਿਹਾ, ਬਾਕੀ ਮੈਂ G K ਦੇ ਉੱਪਰ ਵੀ ਕਾਫੀ ਵਰਕ ਕਰ ਰਿਹਾ।
ਬੇਸਿਕਲੀ ਜੀਓਗ੍ਰਾਫੀ ਦੇ ਉੱਪਰ ਜ਼ਿਆਦਾ ਵਰਕ ਹੋ ਰਿਹਾ ਹੈ, ਠੀਕ ਹੈ। ਜੀਓਗ੍ਰਾਫੀ ਤੇ ਆਪਾਂ ਬਹੁਤ ਵਧੀਆ ਚੀਜ਼ ਲੈ ਕੇ ਆਵਾਂਗੇ। ਤਾਂ ਜੀਓਗ੍ਰਾਫੀ ਤੋਂ ਬੱਚਿਆਂ ਨੂੰ ਬਹੁਤ ਮਾਰ ਪੈ ਰਹੀ ਹੈ ਵੀ ਕਿਹੜਾ ਦਰਿਆ ਕਿੱਥੋਂ ਨਿਕਲਦਾ ਹੈ, ਕਿਹੜੀ ਨਹਿਰ ਕਿੱਥੋਂ ਨਿਕਲਦੀ ਹੈ, ਕਿਹਦੇ ਨਾਲ ਜਾ ਕੇ ਮਿਲਦੀ ਹੈ, ਇੱਥੇ ਬਹੁਤ ਦਿੱਕਤ ਆ ਰਹੀ ਹੈ। ਕੋਈ ਗੱਲ ਨਹੀਂ, ਜੇ ਤੁਸੀਂ ਇੰਨਾ ਭਰੋਸਾ ਜਾਂ ਇੰਨਾ ਮਾਣ ਬਖਸ਼ਿਆ ਤਿੰਨ ਸਬਜੈਕਟ ਨੂੰ, ਚਾਹੇ ਉਹ ਕੰਪਿਊਟਰ ਹੈ, ਚਾਹੇ ਪੰਜਾਬ G K, ਪੰਜਾਬੀ ਗ੍ਰਾਮਰ, ਮੈਂ ਵੀ ਉੱਤੇ ਖਰਾ ਉਤਰਨ ਵਾਸਤੇ ਪੂਰੀ ਮਿਹਨਤ ਕਰ ਰਿਹਾ, ਬੈਕ ਐਂਡ ਤੇ ਕਾਫੀ ਕਿਤਾਬਾਂ ਨੂੰ ਰਿਵਿਊ ਵੀ ਕਰ ਰਿਹਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਵਧੀਆ ਚੀਜ਼ ਮਿਲੇ, ਠੀਕ ਹੈ ਜੀ। ਤਾਂ ਸ਼ੁਕਰੀਆ ਜੀ, ਧੰਨਵਾਦ, ਸਰਬੱਤ ਦਾ ਭਲਾ, ਬਾਬਾ ਮਿਹਰ ਕਰੇ, ਜਿਉਂਦੇ ਵਸਦੇ ਰਹੋ, ਜਵਾਨੀਆਂ ਮਾਣੋ।